ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਕੁਝ ਕੁ ਤੁਹਾਡੇ ਸਵਾਲਾਂ ਦੇ ਜਵਾਬ ਤੇ ਆਓ ਕਰਦੇ ਹਾਂ ਭੈਣ ਨਾਲ ਗੱਲਬਾਤ ਚੱਲ ਕੇ। ਹੋਰ ਸਾਡੀ ਭੈਣ ਕੰਮ ਬਾਹਲਾ ਕਰਦੀ ਰਹਿੰਦੀ ਆ, ਹਨਾ ਭੈਣੇ?
ਕੰਮ ਤਾਂ ਸਾਰੇ ਕਰਦੇ ਨੇ ਵੀ, ਜੇ ਹੁਣ ਮੈਂ ਕਹਾਂ ਵੀ ਇਕੱਲੀ ਮੈਂ ਹੀ ਕੰਮ ਕਰਦੀ ਆ, ਕੰਮ ਸਾਰੇ ਕਰਦੇ ਨੇ।
ਅੱਜ ਨਾ ਤੇਥੋਂ ਕੁਝ ਕੁ ਸਵਾਲ ਪੁੱਛਣੇ ਸੀ ਮੈਂ,
ਹਾਂ, ਪੁੱਛ ਲੈ।
ਤੇ ਮਤਲਬ ਜਿਵੇਂ ਆਪਾਂ ਸਮਾਈ ਤਾਂ ਆਪਾਂ ਦੇਖੋ ਬਹੁਤ ਰੱਖਦੇ ਆ, ਠੀਕ ਆ, ਸਾਰੀ ਬਹੁਤ ਰੱਖਦੇ।
ਹਾਂ, ਆਂਟੀ ਪਾਣੀ ਪੀਈ ਜਾਂਦੇ ਹੁਣ
ਤੇ ਗੱਲ ਇਹ ਆ, ਕੁਛ ਕੁ ਜਿਵੇਂ ਨਵੇਂ ਜੁੜਦੇ ਆਪਣੇ ਨਾਲ, ਕਹਿੰਦੇ ਕੁਛ ਦਿਨ ਤਾਂ ਚਿਚੜਾਂ ਦੀ ਦਵਾਈ ਬਾਰੇ ਦੱਸਦੇ ਵੀ ਆਪਾਂ ਨੂੰ ਕੀ ਕੀ ਚਾਹੀਦਾ।
ਵਿੱਚ। ਕਹਿੰਦੇ ਨਾ ਹਾਸੇ ਵਾਲੀ ਗੱਲ ਵੀ ਆ, ਉਹ ਬਲੈਤੀ ਨੇ ਵੀਰੇ ਨੇ ਵੀਡੀਓ ਪਾਈ ਸੀ ਮੇਰੀ। ਉਹ ਚਲੋ ਹੁਣ ਪਤਾ ਕੀ ਹੁੰਦਾ, ਜਦੋਂ ਗਰਮੀ ਹੁੰਦੀ ਆ ਮੁੜਕਾ ਆ ਜਾਂਦਾ ਬਾਲਾਂ ਦੇ ਵਿੱਚ, ਉਹ ਮੁੜਕਾ ਐਂ ਤੁਰਨ ਲੱਗ, ਮੈਂ ਖੁਰਕ ਐ ਖੁਰਕੀ ਗਈ।
ਹਾਂ
ਬਾਕੀ ਇੱਕ ਚੀਜ਼ ਹੋਰ ਆ, ਮੈਨੂੰ ਜਦੋਂ ਹੁਣ ਚਿੱਚੜ ਜਿਹੇ ਲੱਗੇ ਨਾ ਮੈਨੂੰ ਅਲਕਤ ਆਉਂਦੀ ਆ ਬਹੁਤ, ਮੇਰੇ ਮੰਨ ਲਓ ਜਿਵੇਂ ਕੰਬੜੀ ਜਿਹੀ ਸਿੜਨ ਲੱਗ ਜਾਂਦੀ ਆ, ਉਹ ਮੈਂ ਖੁਰਕ ਕਰੀ ਗਈ।
ਹੂੰ
ਕਹਿੰਦੇ ਬਣੇ ਸਿਰ ਵੀ ਤੂੰ ਐ ਕਿ ਵੀ ਸਿਰ ਤੇ ਵੀ ਲਾ ਲਾ। ਬਾਈ ਇਹ ਸੱਚੀ ਗੱਲ ਆ ਵੀ ਜਦੋਂ ਹੁਣ ਧਾਰ ਚੋਣੇ ਚਿੱਚੜੀਆਂ ਚੜ ਵੀ ਜਾਂਦੀਆਂ ਨੇ, ਐਡੀ ਵੀ ਗੱਲ ਨਹੀਂ ਹੈਗੀ ਹਨਾ।
ਚੜ ਵੀ ਜਾਂਦੇ।
ਹੁਣ ਜਦੋਂ ਤੁਰੀ ਜਾਂਦੀ ਆ ਕੋਈ ਚਮਜੂ ਹੋ ਗਈ, ਚਿੱਚੜੀ ਸਿਰ 'ਚ ਪੈ ਵੀ ਜਾਂਦੀ ਆ ਕਈ ਵਾਰੀ।
ਹੂੰ
ਇਹ ਵੀ ਕਿੱਡੀ ਕੁ ਗੱਲ ਆ, ਜਦੋਂ ਕੰਮ ਕਰਦੇ ਆ ਆਪਾਂ ਫਿਰ ਚੜ ਵੀ ਜਾਂਦੀਆਂ ਨੇ, ਵਿਦਵਾਨ ਗੱਲਾਂ ਕਰਦੇ ਨੇ।
ਹੂੰ ਅੱਛਾ, ਤੇ ਭੈਣੇ ਉਹ ਚਾਰ ਉਹ ਦੱਸਦੇ ਵੀ ਕੀ ਕੀ ਚੀਜ਼ਾਂ ਨੇ ਵੀ ਜਿਨ੍ਹਾਂ ਨਾਲ ਆਪਾਂ ਇਹ ਤਿਆਰ ਕਰਦੇ ਆ, ਉਹ ਚੀਜ਼ ਲਾਉਣੇ ਆ।
ਇੱਕ ਤਾਂ ਵੀਰੇ ਇਹ ਹੈਗੀ, ਮੰਨ ਕੇ ਚਲੋ ਇੱਕ ਤਾਂ ਫਰਨੈਲ ਹੋ ਜਾਂਦੀ ਆ, ਇੱਕ ਮੁਸਕ ਕਪੂਰ ਦੀਆਂ ਟਿੱਕੀਆਂ ਤੇ ਇੱਕ ਸਰੋਂ ਦਾ ਤੇਲ।
ਹਾਂ। ਹੂੰ
ਜਿਵੇਂ ਪਸ਼ੂਆਂ ਦੇ ਹਿਸਾਬ ਨਾਲ ਪਾ ਲਿਆ ਕਰੋ, ਵਾਲਾ ਕਹਿੰਦਾ ਵੀ ਕਿੰਨੀ ਮਾਤਰਾ ਦੇ ਵਿੱਚ। ਹੁਣ ਜਿਵੇਂ ਆਪਣੇ ਇੰਨੇ ਪਸ਼ੂ ਨੇਗੇ, ਮੈਂ ਦੋ ਲੀਟਰ ਤਾਂ ਡੀਜ਼ਲ ਪਾਉਣੀ ਹੁੰਨੀ ਆ, ਮੰਨ ਕੇ ਚਲੋ ਵੀਹ ਮੱਝਾਂ ਲਈ ਦੋ ਲੀਟਰ ਡੀਜ਼ਲ, ਦੋ ਲੀਟਰ ਸਰੋਂ ਦਾ ਤੇਲ ਤੇ ਨਿੰਮ ਦੇ ਤੇਲ ਦੀ ਛੋਟੀ ਸੀਸੀ ਆਉਂਦੀ ਹੈਗੀ, ਵੱਡੀ ਸਾਨੂੰ ਮਿਲੀ ਨਹੀਂ ਸੀ, ਛੋਟੀ ਵੀ ਲੈ ਕੇ ਆਉਣੇ ਹੁੰਦੇ ਆ, ਕਿਉਂ ਉਹ ਕੌੜਾ ਹੁੰਦਾ।
ਹੂੰ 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 ਕੌੜਾ ਹੁੰਦਾ।
ਕੌੜੇ ਹੋਣ ਕਰਕੇ ਵੀ ਜਦੋਂ ਹੁਣ ਇਹ ਖੂਨ ਚੂਸਦੀਆਂ ਨੇ, ਤੇ ਉਸ ਕਰਕੇ ਵੀ ਇੱਕ ਉਹ ਹੋ ਗਿਆ, ਫਰਨੈਲ ਦੀਆਂ ਟਿੱਕੀਆਂ ਹੋ ਗਈਆਂ, ਮੁਸਕ ਕਪੂਰ ਹੋ ਗਿਆ, ਡੀਜ਼ਲ ਹੋ ਗਿਆ ਤੇ ਸਰੋਂ ਦਾ ਤੇਲ ਹੋ ਗਿਆ।
ਹੂੰ ਹਾਂ ਹੂੰ
ਇਹ ਚਾਰ ਚੀਜ਼ਾਂ ਨੂੰ ਮਿਲਾ ਕੇ, ਇੱਕ ਨਿੰਮ ਦਾ ਤੇਲ, ਪੰਜ ਚੀਜ਼ਾਂ ਹੋ ਗਈਆਂ, ਮਿਲਾ ਕੇ ਘੋਲ ਜਾ ਬਣਾ ਲਓ।
ਹੂੰ
ਇਹਨਾਂ ਦੇ ਪਿੰਡੇ ਤੇ ਨਾ ਜਿਵੇਂ ਆਪਾਂ ਮਾਲਸ਼ ਨਹੀਂ ਕਰਦੇ ਹੁੰਦੇ, ਸਮਾਰ ਕੇ ਵੱਡਾ ਵਧੀਆ ਕੱਪੜਾ ਲੈ ਕੇ ਚੰਗੀ ਤਰ੍ਹਾਂ ਮਾਲਸ਼ ਕਰ ਦਿਓ।
ਹੂੰ ਹਾਂ ਹਾਂ
ਹਫਤਾ ਪੰਦਰਾਂ ਦਿਨ ਨਾ ਤਾਂ ਕੋਈ ਮੱਖੀ ਆਵੇ ਨਾ ਮੱਛਰ ਬੈਠੇ, ਠੀਕ ਹੈ। ਵੀ ਜਿਵੇਂ ਮੱਖੀਆਂ ਨਾ ਇਸ ਮੌਸਮ 'ਚ ਜ਼ਿਆਦਾ ਤੰਗ ਕਰਦੀਆਂ ਨੇ, ਇੱਕ ਉਹ ਵੱਡੀ ਮੱਖੀ ਬੈਠਦੀ ਆ, ਉਹ ਇਹਨਾਂ ਨੂੰ ਬਹੁਤ ਤੜਫਾ ਦਿੰਦੀ ਆ, ਉਹ ਤਾਂ ਜਦੋਂ ਦੰਦੀ ਵੱਢਦੀ ਹੈਗੀ, ਤੇ ਉਹ ਚੀਜ਼ਾਂ ਬਿਲਕੁਲ ਵੀ ਨੇੜੇ ਨਹੀਂ ਆਉਂਦੀਆਂ।
ਜ਼ਿਆਦਾ ਤੰਗ ਕਰਦੀਆਂ ਨੇ। ਹੂੰ ਹੂੰ
ਤੁਸੀਂ ਦਿਖਾ ਸਕਦੇ ਹੋ, ਪ੍ਰੈਕਟੀਕਲ ਆ ਵੀਰੇ, ਆਪਾਂ ਉਹ ਚੀਜ਼ ਤਾਂ ਦੱਸਦੀ ਨਹੀਂ ਹੁੰਦੇ ਕਦੇ ਵੀ, ਜਿਹੜੀ ਤਾਂ ਜਦੋਂ ਆਪਾਂ ਨੂੰ ਆਪ ਨੂੰ ਹੀ ਨਹੀਂ ਪਤਾ ਹੈਗਾ, ਆਪਾਂ ਅਗਲੇ ਨੂੰ ਜਾਣਕਾਰੀ ਦੇ ਦੀ, ਅਗਲਾ ਉਹ ਚੀਜ਼ ਵਰਤ ਕੇ ਦੇਖ ਲੇ, ਫਿਰ ਕੱਲ ਨੂੰ ਵੀ ਆਪਾਂ ਰਿਜ਼ਲਟ ਕੋਈ ਮਾੜਾ ਹੋਵੇ ਇਹ ਚੀਜ਼ ਦਾ ਹਨਾ, ਨਹੀਂ ਇਹ ਚੀਜ਼ਾਂ ਸਹੀ ਨਹੀਂ ਹੈਗੀਆਂ
ਹਾਂ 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 ਵਰਤ ਕੇ ਦੇਖ ਲੈ। ਇੱਕ ਭੈਣੇ ਹਨਾ ਵੀ ਮੈਂ ਇਹ ਪੁੱਛਦਾ ਵੀ ਵਿੱਚ ਆਪਾਂ ਨੂੰ ਕਮੈਂਟ ਆਉਂਦੇ ਆ, ਫੋਨ ਵੀ ਆਉਂਦੇ ਵੀ ਹਨਾ ਭੈਣੇ ਵੀ ਆਪਾਂ ਕਿੱਦਾਂ ਵੀ ਗਾਈਆਂ ਦਾ ਜਾਂ ਮੱਝਾਂ ਦਾ ਕੰਮ ਸਟਾਰਟ ਕਰੀਏ, ਨੌਲੇਜ ਨਹੀਂ ਹੈਗੀ।
ਵੀ ਸਾਨੂੰ ਨੌਲੇਜ ਨਹੀਂ ਹੈਗੀ। ਵੀਰੇ ਪਹਿਲੀ ਗੱਲ, ਜੇ ਹੁਣ ਮੰਨ ਕੇ ਚੱਲੋ ਸਹੀ ਰਾਏ ਅੱਜ ਕੱਲ ਬਹੁਤ ਘੱਟ ਲੋਕ ਦਿੰਦੇ ਨੇ, ਤੇ ਚਲੋ ਮੈਂ ਕੰਮ ਸਟਾਰਟ ਕੀਤਾ ਸੀਗਾ, ਮੈਨੂੰ ਕਿਹੜਾ ਕੋਈ ਨੌਲੇਜ ਸੀਗੀ।
ਹੂੰ ਹੂੰ
ਜਦੋਂ ਆਪਾਂ ਨੂੰ ਕਿੱਤੇ ਨਾਲ ਪਿਆਰ ਹੁੰਦਾ ਨਾ, ਸਭ ਤੋਂ ਪਹਿਲਾਂ ਇਹ ਚੀਜ਼ ਮੈਂ ਹਰ ਇੱਕ ਵੀਡੀਓ 'ਚ ਕਹਿਣੀ ਹੁੰਦੀ ਆ ਵੀ ਕੰਮ ਦੇ ਨਾਲ ਨਾਲ, ਕਿੱਤੇ ਦੇ ਨਾਲ ਨਾਲ ਇਹ ਕਿੱਤੇ ਨਾਲ ਪਿਆਰ ਹੋਣਾ ਜ਼ਰੂਰੀ ਆ, ਚਾਹੇ ਕੋਈ ਵੀ ਕਿੱਤਾ ਗਾ।
ਜ਼ਰੂਰੀ ਹੈ।
ਜੇ ਹੁਣ ਆਪਾਂ ਚਲੋ ਤੂੰ ਹੀ ਐ ਕਮਲ, ਜਿਵੇਂ ਤੈਨੂੰ ਕਹਿ ਦੂੰ ਕਮਲ ਤੂੰ ਆਹ ਕੰਮ ਕਰ ਲੈ, ਜਦੋਂ ਤੇਰਾ ਮਨ ਹੀ ਨਹੀਂ ਹੈਗਾ ਉਧਰ, ਤੂੰ ਕੰਮ ਉਹ ਮਨ ਨਾਲ ਕਰਦਾ ਹੀ ਨਹੀਂ ਹੈਗਾ, ਤੈਨੂੰ ਨਫਾ ਕਿਵੇਂ ਦਊਗਾ ਕੰਮ?
ਹੂੰ ਮਾਣੀ ਨਹੀਂ ਹੈਗਾ, ਕਰਦਾ ਹੀ ਨਹੀਂ ਹੈਗਾ।
ਚਲ ਮੰਨ ਕੇ ਚੱਲ ਕੋਈ ਤੂੰ ਛੋਟੀ ਮੋਟੀ ਦੁਕਾਨ ਕਰ ਲਈ, ਤੇਰਾ ਇੰਟਰਸਟ ਤਾਂ ਹੈ ਨਹੀਂ, ਉਹ ਧੱਕੇ ਨਾਲ ਅਸੀਂ ਕਰਾਤੀ, ਠੀਕ ਹੈ, ਫਿਰ ਉਹ ਤੈਨੂੰ ਵਾਧਾ ਕਿਵੇਂ ਕਰੂਗੀ?
ਹੂੰ ਹੂੰ ਹੂੰ।
ਵਾਧਾ ਵੀ ਉਹ ਚੀਜ਼ ਹੀ ਕਰਦੀ ਹੁੰਦੀ ਆ ਜਿਹਦੇ ਜਿਹੜੇ ਕਿੱਤੇ ਨਾਲ ਆਪਾਂ ਨੂੰ ਦਿਲੋਂ ਪ੍ਰੇਮ ਹੋਵੇ, ਠੀਕ ਹੈ।
ਪ੍ਰੇਮ ਹੋਵੇ।
ਇਹਨਾਂ ਦੇ ਨਾਲ ਨਾਲ ਮੈਨੂੰ ਦਿਲੋਂ ਇਹ ਚੀਜ਼ਾਂ ਨਾਲ ਪ੍ਰੇਮ ਹੈ, ਤਾਂ ਹੀ ਇਹ ਕਿੱਤਾ ਇੱਥੋਂ ਤੱਕ ਆ ਗਿਆ।
ਹੂੰ।
ਵੀ ਕੋਈ ਵੀ ਕਹਿੰਦੇ ਨੇ ਵੀ ਭੈਣੇ ਸਾਨੂੰ ਨੌਲੇਜ ਨਹੀਂ, ਨੌਲੇਜ ਵੀਰੇ ਕੋਈ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੋਈ ਵੀ ਬੱਚਾ ਆਪਦੇ ਮਾਂ ਤੋਂ ਮਾਂ ਦੇ ਪੇਟ ਚੋਂ ਸਿੱਖ ਕੇ ਨਹੀਂ ਆਉਂਦਾ ਹੁੰਦਾ। ਮੈਂ ਕਿਹੜਾ ਸ਼ੁਰੂ ਤੋਂ ਹੀ ਸਿੱਖ ਕੇ ਆਈ ਸੀ ਜਾਂ ਕੋਈ ਟ੍ਰੇਨਿੰਗ।
ਹੂੰ।
ਜੇ ਆਪਾਂ ਗੱਲ ਕਰ ਲਈਏ ਟ੍ਰੇਨਿੰਗ ਦੀ, ਹੁਣ ਸਾਨੂੰ ਘੱਟੋ ਘੱਟ ਡੇਢ ਦੋ ਮਹੀਨੇ ਹੋ ਗਏ ਟ੍ਰੇਨਿੰਗ 'ਚ ਨਾਂ ਲਿਖਾਈ ਨੂੰ।
ਹੂੰ।
ਵਿੱਚ ਕਹਿ ਦਿੰਦੇ ਨੇ ਵੀ ਜਾਣਕਾਰੀ ਤੋਂ ਬਿਨਾਂ ਕੰਮ ਸਟਾਰਟ ਹੀ ਨਾ ਕਰਿਓ ਤੁਸੀਂ।
ਹਾਂ।
ਮੰਨ ਲਓ ਮੇਰਾ ਦਿਲ ਕਰਦਾ ਹੁਣ ਵੀ ਮੈਂ ਭਾਈ ਅੱਜ ਮੱਝਾਂ ਦੋ ਲੈ ਕੇ ਆਉਣੀਆਂ ਨੇ, ਜਾਣਕਾਰੀ ਮੈਨੂੰ ਹੈ ਨਹੀਂ, ਮੈਂ ਤਾਂ ਫਿਰ ਇਹੀ ਸੋਚੀ ਜਾਊਂ ਵਾਲੇ ਦੀ ਗੱਲ ਸੁਣ ਕੇ ਬਈ ਮੈਨੂੰ ਤਾਂ ਨੌਲੇਜ ਨਹੀਂ ਹੈਗੀ, ਮੈਂ ਤਾਂ ਪਸ਼ੂ ਲੈ ਕੇ ਨਹੀਂ ਆਉਣੇ ਹੈਗੇ, ਹਨਾ।
ਹੂੰ।
ਵੀ ਇਹ ਚੀਜ਼ ਹੋ ਸਕਦੀ ਹੈ, ਤੁਸੀਂ ਬਰੀਡ ਤੇ ਕੰਮ ਨਾ ਕਰਿਓ ਪਹਿਲਾਂ, ਕਿਉਂਕਿ ਹੁਣ ਜਿਵੇਂ ਆਪਾਂ ਵਧੀਆ ਬਰੀਡ ਤੇ ਕੰਮ ਕਰਾਂਗੇ, ਘੱਟੋ ਘੱਟ ਸੱਤਰ ਦੇ ਲਗਭਗ, ਜਿਵੇਂ ਹੁਣ ਨੀਲੀ ਰਾਵੀ ਆ ਗਈ ਜਾਂ ਮੋਹਰਾ ਮਸਲ ਦੀ ਨਸਲ ਦੀਆਂ ਮੱਝਾਂ ਆ ਗਈਆਂ, ਉਹ ਵੀ ਵਧੀਆ ਪੈਸਿਆਂ 'ਚ ਮਿਲਣਗੀਆਂ।
ਹੂੰ। ਹੂੰ। ਹਾਂ।
ਆਪਾਂ ਨਾਰਮਲ ਕੱਟੀਆਂ ਤੋਂ, ਨਾਰਮਲ ਮੱਝ ਤੋਂ ਕੰਮ ਸਟਾਰਟ ਕਰ ਲਓ, ਹੌਲੀ ਹੌਲੀ ਆਪਾਂ ਨੂੰ ਬਰੀਡ ਦਾ ਵੀ ਪਤਾ ਲੱਗ ਜਾਊਗਾ, ਹੌਲੀ ਹੌਲੀ ਇਹਨਾਂ ਦੀ ਸੰਭਾਈ ਦਾ ਵੀ ਪਤਾ ਲੱਗ ਜਾਊਗਾ। ਜਿਵੇਂ ਵਿੱਚ ਵੀਰ ਗਾਈਆਂ ਦੀ ਗੱਲ ਕਰਦੇ ਹੁੰਦੇ ਨੇ ਵੀ ਭੈਣੇ ਸਾਨੂੰ ਨੌਲੇਜ ਨਹੀਂ ਹੈਗੀ, ਕੰਮ ਕਿਵੇਂ ਸਟਾਰਟ ਕਰੀਏ, ਵਿੱਚ ਭੈਣਾਂ ਵੀ ਮੈਸੇਜ ਕਰਦੀਆਂ ਨੇ।
ਹੂੰ। ਹੂੰ।
ਵੀਰੇ ਡਰੋ ਨਾ, ਤੁਸੀਂ ਘੱਟ ਪੈਸੇ ਵਾਲੀਆਂ ਗਾਈਆਂ ਲੈ ਲਓ, ਜਿਵੇਂ ਹੁਣ ਸਾਹੀਵਾਲ ਗਾਈਆਂ ਹੁੰਦੀਆਂ ਨੇ ਤੇ ਜਾਂ ਹੋਰ ਤੁਸੀਂ ਥੋੜੇ ਦੁੱਧ ਵਾਲੀਆਂ ਲੈ ਲਓ, ਸੱਠ ਪੈਂਹਠ ਹਜ਼ਾਰ ਤੱਕ ਲੈ ਲਓ, ਠੀਕ ਹੈ।
ਹੂੰ। ਹੂੰ। ਹੂੰ।
ਉਹ ਨਾਲੇ ਤਾਂ ਤੁਹਾਨੂੰ ਦੁੱਧ ਦਾ ਪਤਾ ਲੱਗ ਜਾਊਗਾ ਵੀ ਕਿਹੜੇ ਹਿਸਾਬ ਨਾਲ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ, ਕਿਹੜੇ ਹਿਸਾਬ ਨਾਲ ਆਪਾਂ ਨੂੰ ਇਹ ਦੁੱਧ 'ਚ ਵਾਧਾ ਦੇਣਗੀਆਂ, ਹਨਾ, ਕਿਵੇਂ ਗਰਮੀ 'ਚ ਸਾਂਭਣਾ ਇਹਨਾਂ ਨੂੰ, ਕਿਵੇਂ ਸਰਦੀ 'ਚ ਸਾਂਭਣਾ ਇਹਨਾਂ ਨੂੰ।
ਹੂੰ। ਹਾਂ।
ਵੀ ਇਹ ਚੀਜ਼ਾਂ ਜ਼ਰੂਰੀ ਨੇ। ਇਹ ਨਾ ਡਰਿਆ ਕਰੋ ਵੀ ਸਾਨੂੰ ਤਾਂ ਨੌਲੇਜ ਹੀ ਹੈ ਨਹੀਂਗੀ, ਅਸੀਂ ਕੰਮ ਸਟਾਰਟ ਕਿਵੇਂ ਕਰਾਂਗੇ। ਹੁਣ ਮੈਨੂੰ ਕਿਹੜਾ ਪਹਿਲਾਂ ਨੌਲੇਜ ਸੀਗੀ, ਹੁਣ ਚਾਰ ਸਾਲ ਹੋ ਗਏ ਕਿੱਤਾ ਕਰੇ ਨੂੰ, ਇਹ ਕੰਮ ਸਟਾਰਟ ਕਰੇ ਨੂੰ ਸਾਨੂੰ, ਤੇ ਮੈਨੂੰ ਸਾਰੀ ਨੌਲੇਜ ਆ ਗਈ ਹੁਣ ਇਹਨਾਂ ਦੀ।
ਹੂੰ। ਹੂੰ।
ਜੇ ਇਹਨਾਂ ਦਾ ਮੂੰਹ ਜਾਂ ਢਿੱਲਾ ਜਿਹਾ ਹੁੰਦਾ, ਆਪਣੇ ਇਹ ਚੀਜ਼ ਹੁੰਦੀ ਵੀ ਆਪਾਂ ਦੇਖੀਏ ਤਾਂ ਸਹੀ ਇਹਨਾਂ ਨੂੰ ਕੋਈ ਬੁਖਾਰ ਤਾਂ ਨਹੀਂ ਹੈਗਾ।
ਬੁਖਾਰ ਤਾਂ ਨਹੀਂ।
ਜ਼ਿਆਦਾਤਰ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਕੋਈ ਨਹੀਂ ਹੈਗੀ, ਮੱਝਾਂ ਨੂੰ ਬਿਲਕੁਲ ਵੀ ਨਹੀਂ ਆਉਂਦੀ।
ਹੂੰ।
ਮੰਨ ਲਓ ਨਾਰਮਲ ਹੀ ਹੁੰਦਾ ਗਾ ਵੀ ਜਾਂ ਤਾਂ ਇਹ ਖਾਣੋਂ ਪੀਣੋਂ ਜੋ ਘਟ ਜਾਂਦੀਆਂ ਨੇ, ਬੁਖਾਰ ਹੋ ਗਿਆ, ਵੀ ਇਹ ਚੀਜ਼ ਦੀ ਹੁੰਦੀ ਆ ਥੋੜੀ ਮੋਟੀ। ਜਦੋਂ ਆਪਣੇ ਇਹ ਚੀਜ਼ ਦੀ ਨੌਲੇਜ ਆ ਗਈ, ਆਪਾਂ ਕਦੇ ਬਿਜ਼ਨਸ 'ਚ ਘਾਟਾ ਖਾ ਹੀ ਨਹੀਂ ਸਕਦੇ ਹੈਗੇ ਨਾ।
ਖਾ ਹੀ ਨਹੀਂ ਸਕਦੇ।
ਜਿਵੇਂ ਹੁਣ ਛੋਟੇ ਛੋਟੇ ਕਟਰੂ ਆ ਗਏ, ਉਹ ਵਿੱਚ ਭੈਣਾਂ ਪੁੱਛਦੀਆਂ ਨੇ ਭੈਣੇ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰੀਏ।
ਹੂੰ।
ਪਹਿਲੀ ਗੱਲ ਤਾਂ ਵੀਰੇ ਦੋ ਦੋ ਮੰਥ ਤੱਕ ਕਟਰੂ, ਜੇ ਹੁਣ ਆਪਾਂ ਦੁੱਧ ਤਾਂ ਛੱਡਿਆ ਨਹੀਂ, ਆਪਾਂ ਦੁੱਧ ਦਾ ਲਾਲਚ ਕਰਕੇ ਆਪਣਾ ਕਟਰੂ ਮਰ ਜਾਊਗਾ, ਠੀਕ ਆ।
ਮਰ ਜੂਗਾ।
ਹੁਣ ਗਰਮੀ ਆ ਗਈ, ਉਹਦੇ ਵਿੱਚ ਵੀ ਇਹ ਚੀਜ਼ ਕਰਿਆ ਕਰੋ, ਮੰਨ ਲਓ ਚਲੋ ਇੱਕ ਮਹੀਨਾ ਤਾਂ ਦੋ ਥਣ ਪੂਰੇ ਚੰਗਾਓ ਉਹਨੂੰ, ਦੋ ਮੂਹਰਲੇ, ਚੱਲ ਕੋਈ ਨਾ, ਫਿਰ ਉਹ ਆਪਣੀ ਕੱਟੀ ਵੀ ਤਿਆਰ ਹੋਊਗੀ ਨਾ ਨਾਲ ਨਾਲ।
ਹੂੰ। ਹੂੰ।
ਚਲੋ ਵੀ ਉਸ ਤੋਂ ਬਾਅਦ ਉਹਨੂੰ ਜੇ ਹੁਣ ਜਦੋਂ ਦੋ ਮਹੀਨਿਆਂ ਦੀ ਹੋ ਗਈ, ਉਹਨੂੰ ਇੱਕ ਡੰਗ ਵਾਲਾ ਥਣ ਦੁੱਧ ਸਟਾਰਟ ਕਰ ਦਿਓ, ਵੀ ਇੱਕ ਡੰਗ ਇੱਕ ਥਣ ਚਘਾਤਾ, ਇੱਕ ਡੰਗ ਨਾ ਚਗਾਓ, ਥੋੜਾ ਚਘਾ ਦਿਓ।
ਹੂੰ।
ਤਿੰਨ ਮਹੀਨਿਆਂ ਤੱਕ ਉਹਨਾਂ ਨੂੰ ਫੀਡ ਸਟਾਰਟ ਕਰ ਦਿਓ ਤੁਸੀਂ, ਜਿਹੜੀ ਕਟਰੂ ਵਾਲੀ ਆਉਂਦੀ ਹੈ, ਉਹਨਾਂ ਨੂੰ ਤੂੜੀ ਨਾ ਪਾਓ, ਕਟਰੂ ਵਾਲੀ ਫੀਡ ਸਟਾਰਟ ਕਰ ਦਿਓ।
ਥੋੜਾ ਚੰਗਾ ਦਾ। ਠੀਕ ਹੈ।
ਜਿਵੇਂ ਕੌਲੀ ਕੁ ਫੀਡ ਦੀ ਪਾਤੀ, ਉਹ ਖਾਣ ਲੱਗ ਜਾਣਗੇ, ਉਹਦੇ ਨਾਲ ਗਰੋਥ ਬਹੁਤ ਸੋਹਣੀ ਕਰਨਗੇ ਉਹ, ਠੀਕ ਹੈ।
ਹੂੰ। ਹੂੰ।
ਵੀ ਇੱਕ ਚੀਜ਼ ਜਿਵੇਂ ਆਪਣੇ ਜੂਨਾਂ ਪੈ ਜਾਂਦੀਆਂ ਨੇ ਕਟਰੂਆਂ ਦੇ ਜੂਨਾਂ, ਆਪਾਂ ਹਫ਼ਤੇ ਬਾਅਦ ਗੋਲੀ ਦਿੰਨੇ ਹੁੰਨੇ ਆ, ਉਸ ਤੋਂ ਬਾਅਦ ਮਹੀਨੇ ਬਾਅਦ ਗੋਲੀ ਦੇ ਦਿੰਨੇ ਆ।
ਹੂੰ।
ਇਹ ਚੀਜ਼ਾਂ ਦੀ ਜਿਹਦੇ ਕਟਰੂ ਜਿਨ੍ਹਾਂ ਦੇ ਘਰਾਂ 'ਚ ਲੱਸੀ ਹੈਗੀ, ਉਹ ਲੱਸੀ ਪਿਆਓ ਤੇ ਜੂਨਾਂ ਵਾਲੀ ਪ੍ਰੋਬਲਮ ਜਮੀ ਨਹੀਂ ਆਉਂਦੀ ਦਿੱਕਤ।
ਹੂੰ।
ਲੱਸੀ ਦੇ ਵਿੱਚ ਨਾ ਸਰੋਂ ਦਾ ਤੇਲ ਪਾ ਦਿਆ ਕਰੋ ਥੋੜਾ ਥੋੜੀ ਮਾਤਰਾ 'ਚ, ਜਿੰਨੇ ਕਿ ਆਪਣਾ ਕਟਰੂ ਪੀ ਲੇ, ਜਿਵੇਂ ਛੋਟੀ ਜਿਹੀ ਸੀਸੀ ਹੁੰਦੀ ਹੈਗੀ ਤੇ ਉਹਦੇ ਵਿੱਚ ਥੋੜੀ ਜਿਹੀ ਲੱਸੀ ਪਾਤੀ, ਥੋੜਾ ਜਿਹਾ ਸਰੋਂ ਦਾ ਤੇਲ ਪਾਤਾ, ਨਾਲੇ ਤਾਂ ਵੀ ਸਾਈਨਿੰਗ ਜੀ ਪਸ਼ੂ ਤੇ ਵਧੀਆ ਆ ਜਾਂਦੀ ਆ ਤੇ ਨਾਲੇ ਅੰਦਰੋਂ ਸਾਫ਼ ਹੋ ਜਾਂਦਾ।
ਠੀਕ ਹੈ। ਹੂੰ। ਹੂੰ।
ਠੀਕ ਆ। ਨਾਲੇ ਉਹ ਜੂਨਾਂ ਵਗੈਰਾ ਦੀ ਉਹ ਦਿੱਕਤ ਜਮੀ ਨਹੀਂ ਆਉਂਦੀ ਹੈਗੀ, ਠੀਕ ਆ।
ਜਮੀ ਨਹੀਂ ਆਉਂਦੀ ਹੈਗੀ।
ਵਿੱਚ ਵੀਰ ਪੁੱਛਦੇ ਹੁੰਦੇ ਨੇ ਭੈਣੇ ਵੀ ਬੱਕਰੀਆਂ ਤੇ ਵੀਡੀਓ ਪਾਇਆ ਕਰੋ ਤੁਸੀਂ, ਤੇ ਵੀ ਬੱਕਰੀਆਂ ਤੇ ਵੀ ਵੀਰੇ ਜ਼ਰੂਰ ਪਾਇਆ ਕਰਾਂਗੇ।
ਹੂੰ
ਹੁਣ ਜਿਵੇਂ ਆਪਾਂ ਖੇਤ ਜਗ੍ਹਾ ਬਣਾਈ ਜਾਂਦੇ ਹਾਂ, ਉਹ ਫਾਰਮ ਅਲੱਗ ਹੋ ਗਿਆ ਨਾ ਜਦੋਂ, ਸਾਰੀ ਚੀਜ਼ ਉਹ ਵੀ ਆਪਾਂ ਦਿਖਾਵਾਂਗੇ। ਚਲੋ ਹੁਣ ਵੀ ਨੌਲੇਜ ਦੇ ਦਿੰਦੇ ਆ, ਕੋਈ ਚੱਕਰ ਨਹੀਂ ਹੈਗਾ ਵੀ ਉਹਦੀ ਵੀ ਉਹ ਵੀ ਬਣਾ ਲੈਂਦੇ ਆ।
ਹੂੰ ਹੂੰ ਤੇ ਭੈਣੇ, ਜਿਵੇਂ ਇੱਕ ਬੱਕਰੀਆਂ ਦੱਸਣ ਤੋਂ ਪਹਿਲਾਂ ਇੱਕ ਚੀਜ਼ ਹੋਰ ਦੱਸਦੇ ਵੀ ਆਪਾਂ ਨੂੰ ਪੁੱਛਦੇ ਵੀ ਤੁਸੀਂ ਫੀਡ ਕਿਹੜੀ ਪਾਉਣੀ ਹੋ ਨਾ?
ਵੀ ਇਹਨਾਂ ਨੂੰ ਮੱਝਾਂ ਨੂੰ ਅਸੀਂ ਵੀਰੇ ਕਾਰਗਲ ਫੀਡ ਪਾਉਣੇ ਆ।
ਹਾਂ, ਮੱਝਾਂ ਨੂੰ। ਹਾਂ, ਤੇ ਇਹ ਕਹਿੰਦੇ ਵੀ ਮਤਲਬ ਵਿੱਚ ਕਹਿੰਦੇ ਵੀ ਕਾਰਗਲ ਨਾਲ ਰਿਪੀਟਰ ਦੀ ਪ੍ਰੋਬਲਮ ਆਈ, ਆਪਾਂ ਨੂੰ ਕਦੇ ਆਈ ਆ?
ਰਿਪੀਟ ਦੀ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਆਪਾਂ ਹੱਦ ਤੋਂ ਵੱਧ ਫੀਡ ਪਾਉਣੇ ਆ, ਠੀਕ ਆ।
ਹੂੰ
ਜਦੋਂ ਮੰਨ ਕੇ ਚੱਲੋ ਉਹਨਾਂ ਨੇ ਇਹ ਬੋਰੀ ਤੇ ਲਿਖਿਆ ਹੋਇਆ, ਮੈਂ ਤੁਹਾਨੂੰ ਬੋਰੀ ਦਿਖਾਉਣੀ ਆ, ਖੜ ਜਾਓ ਇੱਕ ਮਿੰਟ ਰੁਕੋ ਕਮਲਾ।
ਹੂੰ ਹਾਂ
ਢਾਈ ਲੀਟਰ ਦੁੱਧ ਮੰਗਰ ਵੀ ਇੱਕ ਕਿਲੋ, ਜਦੋਂ ਅਗਲੇ ਨੇ ਹੁਣ ਲਿਖ ਕੇ ਹੀ ਪਾਤਾ ਵੀ ਢਾਈ ਕਿਲੋ ਮਗਰ ਤੁਸੀਂ ਇੱਕ ਕਿਲੋ ਪਾਉਣੀ ਆ, ਪੰਜ ਕਿਲੋ ਜੇ ਦੁੱਧ ਹੈ ਤਾਂ ਦੋ ਕਿਲੋ ਫੀਡ ਪਾਉਣੀ ਹੈਗੀ।
ਹਾਂ ਹੂੰ
ਹੁਣ ਆਪਣੀ ਮੈਂਸ ਥੱਲੇ ਦੁੱਧ ਪੰਜ ਕਿਲੋ ਆ, ਫੀਡ ਆਪਾਂ ਬਰਾਬਰੀ ਪਾ ਰਹੇ ਆ ਪੰਜ ਕਿਲੋ ਦੀ ਪੰਜ ਕਿਲੋ, ਫਿਰ ਨਾਲੇ ਤਾਂ ਇਹਨਾਂ ਨੂੰ ਤੇਜ਼ਾਬ ਦੀ ਪ੍ਰੋਬਲਮ ਆਊਗੀ।
ਹੂੰ ਹੂੰ
ਜਿਹੜਾ ਹੁਣ ਮੰਨ ਕੇ ਚੱਲੋ ਜਿਵੇਂ ਪਿਸ਼ਾਬ ਕਰਦੀ ਹੈ ਨਾ, ਉਹ ਪੀਲਾ ਆਊਗਾ, ਬਿਲਕੁਲ ਲਾਲ ਪਿਸ਼ਾਬ ਹੋ ਜਾਂਦਾ।
ਹੂੰ
ਫਿਰ ਮੰਨ ਲਓ ਵੀ ਪਸ਼ੂ ਨੂੰ ਅਸੀਂ ਹੱਦ ਤੋਂ ਵੱਧ ਮਾਤਰਾ 'ਚ ਫੀਡ ਪਾ ਰਹੇ ਹਾਂ, ਠੀਕ ਆ।
ਹੂੰ
ਆਪਾਂ ਜੇ ਹੁਣ ਮੰਨ ਕੇ ਚੱਲੋ ਸਾਡੀਆਂ ਮੱਝਾਂ ਚੌਦਾਂ ਚੌਦਾਂ ਪਲੱਸ ਨੇਗੀਆਂ, ਠੀਕ ਆ, ਚੌਦਾਂ ਦੇ ਹਿਸਾਬ ਨਾਲ ਉਹਦਾ ਅੱਧ ਕਰ ਦੋ, ਅਸੀਂ ਪਰ ਤੀਜੇ ਹਿੱਸੇ ਦੀ ਕੋਈ ਪਾਉਣੇ ਆ, ਠੀਕ ਆ, ਨਾ ਤਾਂ ਅੱਧੀ ਪਾਉਣੇ ਆ।
ਹੂੰ ਹੂੰ
ਅਸੀਂ ਤੀਜੇ ਹਿੱਸੇ ਦੀ ਕਿਉਂ ਪਾਉਣੇ ਆ? ਅਸੀਂ ਬਰਾਬਰ ਨਾਲ ਦੇ ਨਾਲ ਆਪਦੀ ਘਰ ਦੀ ਜਿਹੜੀ ਲੇਟੀ ਹੁੰਦੀ ਹੈਗੀ ਕਣਕ, ਉਹ ਅਸੀਂ ਪਾਉਣੇ ਆ, ਠੀਕ ਆ।
ਹੂੰ
ਬਾਕੀ ਜਿਵੇਂ ਹੁਣ ਗਰਮੀਆਂ ਵਿੱਚ ਕਹਿੰਦੇ ਨੇ ਸ਼ੱਕਰ ਜ਼ਰੂਰੀ ਨਹੀਂ ਬਾਈ, ਫਿਰ ਤਾਂ ਹੀ ਦੁੱਧ ਟੁੱਟਦੀਆਂ ਨੇ ਨਾ, ਜਦੋਂ ਆਪਾਂ ਠੰਡੀਆਂ ਚੀਜ਼ਾਂ ਇਹਨਾਂ ਨੂੰ ਪਾਉਂਦੇ ਨਹੀਂ, ਪਸ਼ੂ ਨੇ ਗਰਮੈਸ਼, ਫਿਰ ਉਹ ਦੁੱਧ ਮਚਾਉਣਗੀਆਂ, ਅੰਦਰੋਂ ਅੰਦਰ ਹੀ ਸੜੀ ਜਾਣਗੀਆਂ ਦੁੱਧ ਨੂੰ, ਠੀਕ ਆ।
ਠੀਕ ਹੈ। ਹੂੰ ਮਚਾਉਣਗੇ। ਹੂੰ
ਵੀ ਇਹ ਚੀਜ਼ ਹੁੰਦੀ ਹੈ ਵੀਰੇ, ਵੀ ਇਹ ਚੀਜ਼ਾਂ ਤੁਸੀਂ ਨਾ ਵੀ ਗੱਲ ਕਰਿਆ ਨਾ ਕਰੋ, ਅਗਲੇ ਨੂੰ ਪ੍ਰੈਕਟੀਕਲ ਕਰਕੇ ਦੇਖਿਆ ਕਰਨ, ਉਹ ਵਿੱਚ ਵਿਦਵਾਨ ਆ ਜਾਂਦੇ ਨੇ, ਫਿਰ ਉਹ ਕਹਿਣਾ ਗੁੱਸਾ ਜਿਹਾ ਆ ਜਾਂਦਾ ਵੀ ਤੁਹਾਨੂੰ ਇਹ ਚੀਜ਼ ਦਾ ਕੀ, ਤੁਸੀਂ ਜਦੋਂ ਪ੍ਰੈਕਟੀਕਲ ਕੀਤੇ ਨਹੀਂ, ਜਿਹਨੇ ਪਸ਼ੂ ਰੱਖੇ ਨਹੀਂ ਹੁੰਦੇ ਉਹ ਇਹ ਗੱਲਾਂ ਕਰਦਾ ਹੁੰਦਾ, ਠੀਕ ਆ।
ਹਾਂ, ਉਹ ਇਹ ਗੱਲਾਂ ਕਰਦੇ, ਸਹੀ ਗੱਲ ਆ।
ਵੀ ਚਲੋ ਅੱਡੋ ਅੱਡ ਜਿੰਨੇ ਵੀ ਸਾਡੇ ਵੀਰ ਡੈਰੀ ਫਾਰਮ ਨੇ, ਜਿਨ੍ਹਾਂ ਦੇ ਵੀ ਨੇ, ਵੀ ਬਹੁਤ ਸੋਹਣੇ ਉਹ ਕੰਮ ਕਰ ਰਹੇ ਨੇ, ਹਨਾ।
ਹੂੰ ਹੂੰ
ਆਪਾਂ ਕਿਸੇ ਨੂੰ ਵੀ, ਮੈਂ ਇਹੀ ਗੱਲ ਹਰ ਇੱਕ ਵੀਡੀਓ 'ਚ ਕਹਿਣੀ ਹੁੰਦੀ, ਨਾ ਤਾਂ ਆਪਾਂ ਨਿੰਦ ਕੇ ਕਿਸੇ ਨੂੰ ਅੱਗੇ ਆਉਣਾ, ਅਗਲੇ ਦਾ ਹਰ ਇੱਕ ਦਾ ਆਪਣਾ ਕੰਮ ਹੈ, ਕੀ ਪਤਾ ਮੈਂ ਕਿੰਨਾ ਕੁ ਸਟਰਗਲ ਉਹ ਬੰਦੇ ਨੇ ਇੱਥੋਂ ਤੱਕ ਆਉਣ ਲਈ ਕੀਤਾ ਹੋਊਗਾ।
ਹੂੰ
ਹੁਣ ਜਿਵੇਂ ਉਹ ਵੀਰਾ ਗਾ ਆਪਣਾ ਕਿੰਦੀ ਵੀਰਾ ਨਾ, ਪਿੰਦੀ ਵੀਰਾ, ਉਹਨੇ ਵੀ ਸਟਰਗਲ ਬਹੁਤ ਕੀਤਾ, ਹੁਣ ਉਹਦਾ ਵਿਚਾਰੇ ਦਾ ਵੀ ਆਪਰੇਸ਼ਨ ਹੋਇਆ ਸੀ।
ਹੂੰ ਹਾਂ, ਪਿੰਦੀ।
ਬਈ ਉਹ ਆਪਣੇ ਆਪਣੇ ਹਿਸਾਬ ਨਾਲ ਨੌਲੇਜ ਵਧੀ ਜਾਂਦੀ ਆ।
ਹੂੰ
ਜਦੋਂ ਮੰਨ ਕੇ ਚੱਲੋ ਮੈਨੂੰ ਦਸ ਬਾਰਾਂ ਸਾਲ ਹੋ ਗਏ, ਮੈਨੂੰ ਹੋਰ ਨੌਲੇਜ ਵੱਧ ਜੂਗੀ ਇਹ ਚੀਜ਼ਾਂ 'ਚ, ਫਿਰ ਮੈਂ ਉਸ ਹਿਸਾਬ ਨਾਲ ਗੱਲਾਂ ਕਰੂੰਗੀ।
ਹੋਰ ਨੌਲੇਜ ਵੱਧ ਜੂਗੀ।
ਤੇ ਹੁਣ ਮੈਨੂੰ ਚਾਰ ਸਾਲ ਹੋ ਗਏ ਕਿੱਤੇ ਕਰੇ ਨੂੰ, ਪੰਜਵਾਂ ਸਟਾਰਟ ਹੋ ਗਿਆ, ਫਿਰ ਮੈਂ ਹੁਣ ਉਹੋ ਜਿਹੇ ਹਿਸਾਬ ਨਾਲ ਦੱਸ ਰਹੀ ਹੈਗੀ।
ਉਹੋ ਜਿਹੇ ਹਿਸਾਬ ਨਾਲ ਦੱਸ ਰਹੇ ਆ।
ਵੀ ਇਹ ਚੀਜ਼ਾਂ ਹੁੰਦੀਆਂ ਨੇ, ਜਿਵੇਂ ਜਿਵੇਂ ਬੰਦਾ ਉਮਰ ਦੇ ਹਿਸਾਬ ਨਾਲ ਵੀ ਵਧੀਆ ਜਾਂਦੇ, ਬਾਕੀ ਨੌਲੇਜ ਦੇ ਹਿਸਾਬ ਨਾਲ ਵੀ ਉਹ ਆਪਾਂ ਨੂੰ ਨੌਲੇਜ ਵੱਧਦੀ ਤੁਰੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ। ਕਿਉਂ ਜਦੋਂ ਆਪਾਂ ਇਹਨਾਂ ਦੇ ਵਿੱਚ ਦੀ ਵਿਚਰਦੇ ਆ ਤੇ ਆਪਾਂ ਨੂੰ ਪਤਾ ਲੱਗਦਾ ਜਾਂਦਾ।
ਹੂੰ
ਹੁਣ ਮੰਨ ਕੇ ਚੱਲੋ ਇੱਕ ਮਾਂ ਲਈ ਬੱਚਾ ਹੈ, ਠੀਕ ਹੈ, ਕਹਿੰਦੇ ਵੀ ਜਿਵੇਂ ਆਪਣੀਆਂ ਮਾਤਾ ਕਹਿੰਦੀਆਂ ਹੁੰਦੀਆਂ ਨੇ ਵੀ ਗੁੰਗੇ ਦੀਆਂ ਸੈਨ ਤਾਂ ਉਹਦੀ ਮਾਂ ਹੀ ਜਾਣਦੀ ਹੁੰਦੀ ਹੈ, ਹਨਾ।
ਹੂੰ ਹਾਂ
ਉਹ ਵੀ ਇੱਕ ਜਿਵੇਂ ਹੁਣ ਮੈਂ ਇਹਨਾਂ 'ਚ ਕੰਮ ਕਰਦੀ ਹਾਂ, ਉਹ ਇੱਕ ਮਾਂ ਦੀ ਤਰ੍ਹਾਂ ਹੀ ਇਹਨਾਂ ਦੀ ਸਾਂਭ ਸੰਭਾਲ ਕਰਨੀ ਪੈਂਦੀ ਹੈ।
ਹੂੰ ਹੂੰ
ਉਹ ਮੈਨੂੰ ਫਿਰ ਇਹਨਾਂ ਦਾ ਦਰਦ, ਇਹਨਾਂ ਦਾ ਦੁੱਖ ਤਕਲੀਫ ਇਹ ਮੈਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਆ।
ਪਤਾ ਲੱਗ ਜਾਂਦਾ।
ਜਦੋਂ ਮੈਨੂੰ ਇਹ ਕਿਤੇ ਨਾ ਪਿਆਰ ਹੀ ਨਹੀਂ ਹੋਊਗਾ, ਫਿਰ ਮੈਨੂੰ ਕੁਝ ਨਹੀਂ ਸਮਝ ਆਉਂਦਾ ਇਹਨਾਂ ਦਾ।
ਹੂੰ ਕੁਛ ਨਹੀਂ ਸਮਝ ਆਉਂਦਾ।
ਕਿਉਂ ਜੇ ਹੁਣ ਮੰਨ ਕੇ ਚੱਲੋ ਆਂਟੀ ਮੇਰੀ ਹੈਲਪ ਕਰਦੀ ਆ, ਤੇ ਉਹ ਪਤਾ ਕੀ ਹੈਗਾ, ਜਦੋਂ ਹੁਣ ਵੀ ਨਾਲ ਮੈਂ ਮੈਂ ਵੀ ਇਹਨਾਂ ਦੇ ਵਿੱਚ ਮੈਂ ਕਰਨਾ ਸਾਰਾ ਕੰਮ ਮੈਂ ਨਾਲ ਕਰਾਉਣੀ ਆ, ਵੀ ਇਹ ਚੀਜ਼ ਨਹੀਂ ਹੁੰਦੀ।
ਹੂੰ ਹੂੰ
ਜੇ ਆਪਾਂ ਹੁਣ ਇਹਨਾਂ ਨੂੰ ਦੇਖਣਾ ਹੀ ਨਹੀਂ, ਉਹਨੇ ਤਾਂ ਵਿਚਾਰੀ ਨੇ ਕੰਮ ਕਰਕੇ ਆਪਦੇ ਘਰੇ ਵੀ ਜਾਣਾ, ਉਹ ਸਵੇਰੇ ਘੰਟਾ ਲਾ ਦੂ, ਸ਼ਾਮ ਨੂੰ ਘੰਟਾ ਲਾ ਦੂਗੀ, ਫਿਰ ਉਹ ਤਾਂ ਮੈਂ ਹੀ ਦੇਖਣਾ ਨਾ, ਦਿਨੇ ਥੋੜੀ ਆਊਗੀ ਉਹ।
ਹੂੰ
ਵੀ ਸਾਰਾ ਦਿਨ ਪਸ਼ੂਆਂ 'ਚ ਤਾਂ ਨਹੀਂ ਬੈਠਾ ਰਹੂਗਾ ਅਗਲਾ ਇਹਨਾਂ 'ਚ, ਪਰ ਉਹ ਮੈਂ ਦੇਖਣਾ ਉਹ ਤਾਂ ਹਨਾ, ਮੇਰੇ ਪਸ਼ੂ ਨੇ, ਮੇਰਾ ਪੈਸਾ ਲੱਗਿਆਗਾ, ਮੈਂ ਕਿਵੇਂ ਨਫਾ ਲੈਣਾ ਇਹਨਾਂ ਤੋਂ, ਉਹ ਤਾਂ ਮੈਂ ਦੇਖਣਾ, ਠੀਕ ਆ।
ਹੂੰ ਹੂੰ
ਉਹ ਇਹ ਚੀਜ਼ ਉਹ ਨਹੀਂ ਦੇਖੂਗੀ, ਉਹ ਤਾਂ ਮੈਂ ਮੈਂ ਦੇਖਣਾ ਨਾ ਵੀ ਆਪਦੇ ਕਾਰੋਬਾਰ ਨੂੰ ਮੈਂ ਅੱਗੇ ਕਿਵੇਂ ਵਧਾਉਣਾਗਾ ਤੇ ਵੀ ਕਿਵੇਂ ਇਹ ਚੀਜ਼ ਨੂੰ ਮੈਂ ਅੱਗੇ ਲੈ ਕੇ ਜਾਣਾ।
ਹੂੰ।
ਜਿਹੜੀ ਹੁਣ ਵੀਰ ਪੁੱਛਦੇ ਨੇ ਵੀ ਤੁਸੀਂ ਕਟਰੂਆਂ ਵਾਲੀ, ਤੁਹਾਨੂੰ ਉਹ ਵੀ ਮੈਂ ਦੱਸਤੀ, ਤੇ ਜਿਹੜੀ ਬੱਕਰੀਆਂ ਵਾਲੀ ਨੌਲੇਜ ਆ ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਆ ਸਾਰਾ।
ਤੇ ਭੈਣੇ ਇੱਕ ਮੇਰਾ ਲਾਸਟ ਕੁਐਸਚਨ ਰਹਿ ਗਿਆ ਵੀ ਵਿੱਚ ਕਹਿੰਦੇ ਨੇ ਵੀ ਜਿਵੇਂ ਆਪਣੇ ਥਣਾਂ 'ਚ ਸਿੱਧੀਆਂ ਆਉਂਦੀਆਂ ਹਨਾ, ਤੇ ਵੀ ਜਾਂ ਥਣ ਰੁਕ ਜਾਂਦਾ, ਉਹਦਾ ਕੋਈ ਇਲਾਜ ਹੈਗਾ?
ਹੂੰ ਵੀਰੇ ਜਿਵੇਂ ਜਿਹੜੀ ਮੈਂ ਉਹੀ ਫੇਰ ਦੁਬਾਰੇ ਗੱਲ ਆਂਦੀ ਵੀ ਜਿਹੜੀ ਚੀਜ਼ ਦੀ ਮੈਨੂੰ ਨੌਲੇਜ ਆ ਮੈਂ ਉਹੀ ਦੱਸੂਗੀ।
ਹੂੰ
ਆਪਣੀ ਨਾ ਉਹ ਮੱਝ ਮੇਰੇ ਪੇਕਿਆਂ ਨੇ ਦਿੱਤੀ ਸੀ, ਪਿੰਡ ਵਾਲਿਆਂ ਨੇ, ਕਹਿੰਦੇ ਜਿਹੜੀ ਪੇਕਿਆਂ ਦੀ ਚੀਜ਼ ਹੋਵੇ ਉਹ ਕੁੜੀ ਨੂੰ ਵੱਧ ਪਿਆਰੀ ਹੁੰਦੀ ਹੈ।
ਹੂੰ
ਇਹਦੀ ਜਮੀ ਦਿੱਕਤ ਨਹੀਂ ਸੀ। ਪਹਿਲੇ ਸੂਏ ਉਹ ਮੱਝ ਨੇ ਬਾਰਾਂ ਲੀਟਰ ਦੁੱਧ ਦਿੱਤਾ ਸੀਗਾ। ਜਿਹੜੀ ਚੰਗੀ ਮੱਝ ਹੁੰਦੀ ਆ ਉਹੀ ਬਾਰ ਝੋਟੀ ਹੁੰਦੀ ਆ ਉਹੀ ਬਾਰਾਂ ਲੀਟਰ ਦੁੱਧ ਦਿੰਦੀ ਹੈ, ਨਹੀਂ ਸੱਤ ਅੱਠ ਬਸ ਇੰਨਾ ਕੀ ਹੁੰਦਾਗਾ, ਇੰਨਾ ਕੀ ਦੁੱਧ ਹੁੰਦਾ।
ਹੂੰ ਹੂੰ। ਇੰਨਾ ਕੀ ਹੁੰਦਾ ਗਾ।
ਦੂਜੇ ਸੂਏ ਵੀ ਉਹਨੇ ਇੰਨੇ ਦਿੱਤਾ ਸੀ ਨਾ। ਦੂਜੇ ਸੂਏ ਜਾ ਕੇ ਮੈਂ ਬੌਲਾ ਚੋਇਆ, ਸਾਰਾ ਕੁਝ ਹੋਇਆ, ਪਤਾ ਹੀ ਨਹੀਂ ਕੀ ਦਿੱਕਤ ਆ ਗਈ ਕੀ ਨਾ ਆ ਗਈ।
ਹੂੰ
ਤੀਜੇ ਦਿਨ ਦੁੱਧ ਖਾਰਾ ਹੋ ਗਿਆ, ਛਿੱਦੀਆਂ ਬਣਨ ਲੱਗ ਗਈਆਂ।
ਹੂੰ
ਚੱਲ ਦਵਾਈਆਂ ਅਸੀਂ ਬਹੁਤ ਦਿੱਤੀਆਂ, ਥਣ ਨਹੀਂ ਸਹੀ ਹੋਇਆ, ਥਣ ਮੰਨ ਕੇ ਚੱਲੋ ਧਾਰਾਂ ਹੀ ਆਉਣ ਲੱਗ ਗਿਆ ਕੁਝ ਪਰਸੈਂਟ।
ਹੂੰ ਹੂੰ।
ਫਿਰ ਸਾਨੂੰ ਜਿਵੇਂ ਆਪਣੇ ਡਿਸਪੈਂਸਰੀ 'ਚ ਨਾ ਇੱਕ ਡਾਕਟਰ ਸਾਹਿਬ ਆਉਂਦੇ ਹੁੰਦੇ ਸੀ, ਉਹ ਕਹਿੰਦੇ ਜਿੰਨੀ ਮਰਜ਼ੀ ਦਵਾਈ ਦੇ ਲਿਓ ਇਹਨੂੰ ਤੁਸੀਂ।
ਹਾਂ।
ਉਹ ਮੇਰੀ ਜਿੰਨਾ ਕਿ ਮੈਂ ਨੌਲੇਜ, ਆਪਾਂ ਹੁਣ ਵਿੱਚ ਐ ਕਰਨਗੇ ਐ ਚੱਲ ਪੂ ਐ ਚੱਲ ਪੂ, ਵੀਰੇ ਮੇਰਾ ਇਹ ਪ੍ਰੈਕਟੀਕਲ ਆ।
ਹੂੰ ਹੂੰ।
ਤੇ ਜਿਵੇਂ ਹੁਣ ਕਹਿੰਦੇ ਨੇ ਵੀ
ਹਾਂ ਉਹੀ ਨਾ, ਮੈਨੂੰ ਅੱਜ ਭੈਣ ਪੁੱਛਦੀ ਸੀ, ਕਿਹਦਾ ਫੋਨ ਆਇਆ ਸੀ ਵੀ ਹਨਾ ਥਣ ਰੁਕ ਗਿਆ ਜਾਂ ਨਾ।
ਹਾਂ ਬਈ ਉਹ ਥਾਂ ਥਾਂ ਮੈਨੂੰ ਗੱਲ ਹੋਈ ਸੀ ਮੇਰੀ ਭੈਣ ਨਾਲ, ਮੈਂ ਕਿਹਾ ਸੀ ਭੈਣੇ ਵੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਦਿਓ ਵੀ ਉਸ ਹਿਸਾਬ ਨਾਲ ਅਸੀਂ ਦੇਖਾਂਗੇ।
ਹੂੰ। ਹਾਂ।
ਪਰ ਇਹ ਚੀਜ਼ ਸੀਗੀ ਵੀਰੇ ਵੀ ਉਹਦਾ ਨਾ ਕੰਮ ਜਮੀ ਥਣ ਚੱਲਿਆ ਨਹੀਂ ਸੀ। ਉਹ ਸਾਨੂੰ ਡਾਕਟਰ ਸਾਹਿਬ ਕਹਿੰਦੇ ਵੀ ਜਦੋਂ ਮੱਝ ਸੂਣ ਵਾਲੀ ਹੋਈ ਇੱਕ ਮਹੀਨਾ ਪਹਿਲਾਂ ਵੀ ਦਵਾਈ ਸਟਾਰਟ ਕਰ ਦਿਓ।
ਹੂੰ ਹੂੰ। ਹਾਂ।
ਪਰ ਮੈਂ ਕਹਿੰਦੀ ਆ ਵੀ ਹਾਂ ਮੈਂ ਇੱਕ ਮਹੀਨਾ ਸੀ ਸਟਾਰਟ ਕੀਤੀ, ਉਹ ਗੋਲੀਆਂ ਸੀਗੀਆਂ ਢਾਈ ਸੌ ਰੁਪਏ ਦੀ ਦਵਾਈ ਇੱਕ ਹਫ਼ਤੇ ਦੀ ਆਉਂਦੀ ਸੀਗੀ, ਢਾਈ ਤੋਂ ਤਿੰਨ ਸੌ ਦੇ ਵਿੱਚ।
ਹੂੰ ਹੂੰ
ਤੇ ਉਹਦੇ ਵਿੱਚ ਪਤਾ ਕੀ ਸੀ, ਇੱਕ ਤਾਂ ਐਡੀ ਸੀਸੀ ਸੀ ਬੂੰਦਾਂ ਵਾਲੀ, ਉਹ ਰੋਟੀ ਤੇ ਪਾ ਕੇ ਦੇਣੀ ਸੀ, ਗੋਲੀਆਂ ਵਿੱਚ ਚਾਰ ਗੋਲੀਆਂ ਦੇਣੀਆਂ ਸੀ।
ਹੂੰ ਹੂੰ
ਉਹਦੇ ਨਾਲ ਥਣ ਮੱਝ ਜਮਾ ਬਰਾਬਰ ਕਰ ਗਈ ਸੀ। ਪਰ ਜਿਵੇਂ ਕਿ ਵਿੱਚ ਵਿਚਾਲੇ ਦੁੱਧ ਜਮੀ ਨਹੀਂ ਬਰਾਬਰ ਕੀਤਾ ਸੀ, ਥਣ ਛੱਡਤਾ।
ਹੂੰ।
ਉਹ ਕਹਿੰਦਾ ਜਮੀ ਟੈਨਸ਼ਨ ਨਾ ਲਓ, ਥਣ ਚੱਲੂਗਾ।
ਚੱਲੂਗਾ।
ਪਰ ਉਹਦੇ ਵਿਸ਼ਵਾਸ ਤੇ ਅਸੀਂ ਰਹੇ। ਜਦੋਂ ਅਸੀਂ ਇੱਕ ਮਹੀਨਾ ਪਹਿਲਾਂ ਦਵਾਈ ਸਟਾਰਟ ਕੀਤੀ, ਉਹ ਹੋਮੋਪੈਥਿਕ ਦਵਾਈ ਹੁੰਦੀ ਜਿਵੇਂ ਬੂੰਦਾਂ ਵਾਲੀ, ਉਹ ਦਵਾਈ ਸੀਗੀ, ਤੇ ਮੱਝ ਜਮਾ ਦਿੱਕਤ ਨਹੀਂ ਆਈ, ਥਣ ਬਰਾਬਰ ਕਰ ਗਈ ਸੀਗੀ ਜਮਾ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਵੀ ਉਹ ਚੀਜ਼ ਐਨੀ ਕੁ ਤਾਂ ਉਹ ਦਿਖਾਉਂਦੀ ਸੀ ਵੀ ਥਣ ਚੋਂ ਦੁੱਧ ਵੀ ਐ ਚੱਕਿਆ ਹੋਇਆ ਇੱਕ ਪਾਸਾ ਜਾਂ, ਪਰ ਦੁੱਧ 'ਚ ਕੋਈ ਦਿੱਕਤ ਨਹੀਂ ਆਈ, ਦੁੱਧ ਜਮਾ ਬਰਾਬਰ ਆਉਂਦਾ ਸੀ, ਜਿੰਨੀਆਂ ਧਾਰਾਂ ਉਹ ਚੋਂ ਆਉਂਦੀਆਂ ਉਨੀਆਂ ਉਹ ਚੋਂ ਆਉਂਦੀਆਂ ਸੀ।
ਹੂੰ ਹੂੰ। ਤੇ ਜਿਹੜਾ ਭੈਣੇ ਐਚ ਪਲੱਸ ਪੰਜਾਹ ਇਹ ਸੂਣ ਤੋਂ ਬਾਅਦ ਪਾ ਸਕਦੇ ਆ ਪਸ਼ੂ ਨੂੰ?
ਕਿਹੜਾ ਚ ਬਲਸ
ਉਹ ਐਚ ਪਲੱਸ ਪੰਜਾਹ ਗੋਲਡ ਲੇਵੇ ਵਾਲਾ।
ਕਮਲੇ ਚੀਜ਼ ਆ ਵੀਰੇ, ਮੈਂ ਆਪਾਂ ਫਿਰ ਉੱਥੇ ਮੈਂ ਦੁਬਾਰੇ ਦੁਬਾਰੇ ਇਹੀ ਗੱਲ ਕਰਦੀ ਆ ਵੀ ਮੈਂ ਤਾਂ ਸੂਣ ਤੋਂ ਪਹਿਲਾਂ ਹੀ ਪਾਉਣੀ ਹੁੰਦੀ ਆ ਇਹਨਾਂ ਨੂੰ, ਆਪਾਂ ਬਾਅਦ ਚ ਮੈਂ
ਹੂੰ ਹੂੰ। ਨਹੀਂ ਵਿੱਚ ਫੋਨ ਕਰਦੇ ਵੀ ਅਸੀਂ ਬਾਅਦ ਚ ਪਾ ਸਕਦੇ ਆ ਜੀ ਜਾਂ ਇਦਾਂ ਹਨਾ, ਪੁੱਛਦੇ ਨੇ ਵਿੱਚ।
ਨਹੀਂ ਨੁਕਸਾਨ ਤਾਂ ਕੋਈ ਨਹੀਂ, ਤੇ ਸਾਈਨਿੰਗ ਵਾਸਤੇ ਹੀ ਹੈ, ਜਿਵੇਂ ਆਪਾਂ ਬੱਕਰੀਆਂ ਨੂੰ ਵੀ ਦਿੰਨੇ ਆ, ਇਹ ਹੈਗਾ ਤਾਂ ਜਿਵੇਂ ਪਿੰਡੇ ਦੀ ਸਾਈਨਿੰਗ ਵਾਸਤੇ ਉਹ ਚੀਜ਼ਾਂ ਵਾਸਤੇ ਆ।
ਹਾਂ। ਹੂੰ
ਪਰ ਜਿਹੜਾ ਮਿੰਨ ਸਤਾਈ ਆ, ਮਿੰਨ ਸਤਾਈ ਦਾ ਰਿਜ਼ਲਟ ਇੰਨਾ ਵਧੀਆ, ਵੱਡੇ ਵੱਡੇ ਫਾਰਮਾਂ ਤੇ ਵੀ ਚੀਜ਼ ਯੂਜ਼ ਹੋ ਰਹੀ ਹੈ ਵੀ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈਗਾ।
ਹੂੰ ਹੂੰ।
ਚਲੋ ਆਪਾਂ ਕਿਸੇ ਨੂੰ ਇਹ ਚੀਜ਼ ਨਹੀਂ ਕਹਿੰਦੇ, ਆਪਾਂ ਕਿਹੜਾ ਕੋਈ ਪ੍ਰਮੋਸ਼ਨ ਕਰਨੀ ਆ ਵੀ ਅਸੀਂ ਤਾਂ ਵੀਰੇ ਆਪ ਵਰਤਦੇ ਆ, ਆਪ ਕਿਸੇ ਮਰਜ਼ੀ ਦਾ ਪਾਓ ਜਿਹੜਾ ਤੁਹਾਡਾ ਮਨ ਕਰਦਾ।
ਹਾਂ ਵੀ ਤੁਸੀਂ ਵੀ ਕਿਹੜੀ ਮਰਜ਼ੀ ਕੰਪਨੀ ਦਾ ਪਾ ਲਓ।
ਕਿਸੇ ਨੂੰ ਕਹਿੰਦੇ ਕੋਈ ਚੀਜ਼ ਵਧੀਆ ਲੱਗਦੀ, ਕਿਸੇ ਨੂੰ ਕੋਈ ਚੀਜ਼ ਵਧੀਆ ਲੱਗਦੀ ਆ, ਆਪਾਂ ਕਿਸੇ ਤੇ ਇਹ ਚੀਜ਼ ਥੋਪਦੇ ਨਹੀਂ ਹੈਗੇ ਵੀ ਤੁਸੀਂ ਆਹੀ ਪਾਓ ਜਿਹੜੀ ਅਸੀਂ ਪਾਉਂਦੇ ਆ।
ਹਾਂ ਹਾਂ। ਆਹੀ ਪਾਓ, ਅਸੀਂ ਪਾਉਣੇ ਆ।
ਅਸੀਂ ਤਾਂ ਆਪਦੀਆਂ ਜਿਹੜੀ ਮੰਨ ਕੇ ਚਲੋ ਵੀ ਤੁਸੀਂ ਪਹਿਲੀ ਗੱਲ ਤਾਂ ਆਪਦੇ ਘਰ ਦੀਆਂ ਦੇਸੀ ਚੀਜ਼ਾਂ ਵੱਧ ਪਾਓ, ਠੀਕ ਆ।
ਪਾਓ।
ਆਪਾਂ ਤਾਂ ਕਹਿੰਦੇ ਵੀ ਜਿਵੇਂ ਹੁਣ ਸਰੋਂ ਆ ਗਈ, ਸਰੋਂ ਦੇ ਵਿੱਚ ਕਣਕ ਦਲਾ ਲਓ, ਉਹ ਸਰੋਂ ਵੀ ਠੰਡੀ ਆ, ਠੀਕ ਆ।
ਹੂੰ। ਠੰਡੀ ਆ।
ਲੇਟੀ ਜਿਵੇਂ ਰਾਤ ਨੂੰ ਤੁਸੀਂ ਅੱਧਾ ਕਿਲੋ ਮਾਤਰਾ ਦੇ ਵਿੱਚ ਭਿਉਂਦਿਆ ਕਰੋ, ਉਹ ਸਵੇਰੇ ਪਸ਼ੂ ਨੂੰ ਪਾਓ ਸੂਣ ਵਾਲੇ ਨੂੰ, ਉਹ ਬਹੁਤ ਠੰਡੀ ਆ।
ਹੂੰ।
ਬਾਕੀ ਇਹਦੀ ਧਾਰ ਬਹੁਤ ਜ਼ਿਆਦਾ ਪੋਲੀ ਹੋਊਗੀ, ਕਿਉਂ ਤੇਲ ਨਾਲ ਬਹੁਤ ਫਰਕ ਪੈਂਦਾ ਗਾ।
ਹੂੰ।
ਜਿਵੇਂ ਨਾੜਾ ਪਸ਼ੂ ਨੇ ਉਹ ਵੀ ਕੂਲੀਆਂ ਹੁੰਦੀਆਂ।
ਠੀਕ ਹੈ।
ਜਿਵੇਂ ਇਹ ਚੀਜ਼ਾਂ ਜਿਹੜੀਆਂ ਆਪਾਂ ਤਾਂ ਪ੍ਰੈਕਟੀਕਲ ਕਰਦੇ ਆਪਾਂ ਉਹੀ ਦੱਸ ਦਿਆਂਗੇ, ਦੂਜੀ ਚੀਜ਼ ਆਪਾਂ ਕਹਿੰਦੀ ਨਹੀਂ, ਆਪਾਂ ਕੋਈ ਡਾਕਟਰ ਨਹੀਂ ਹੈਗੇ।
ਹੂੰ। ਹੂੰ। ਹੂੰ ਤੇ ਆ ਜਾ ਭੈਣੇ, ਹੁਣ ਜਾਣਕਾਰੀ ਦੇ ਦੇ।
ਬਾਕੀ ਬੱਕਰੀਆਂ ਵਾਲੀ ਦੱਸ ਦਿੰਨੇ ਆਪਾਂ। ਹਾਂ
ਹੂੰ।
ਬੇ ਕਾਲੂ ਉਹ ਖੜਾ ਤਾਂ। ਬਾਕੀ ਕਟਰੂ ਆਪਣੇ ਖੁੱਲੇ ਹੁੰਦੇ ਨੇ ਵੀ ਆਹ ਚੀਜ਼ ਹੁਣ ਜਿਵੇਂ ਖੇਤ ਆਪਾਂ ਉਹ ਬਣਾਉਣਾਗਾ ਵੀ ਇਹਨਾਂ ਵਾਸਤੇ ਪੂਲ, ਵੀ ਉਹ ਚ ਇਹ ਹੁੰਦਾ ਵੀ ਜਿਵੇਂ ਜਿਵੇਂ ਮਰਜ਼ੀ ਪਸ਼ੂ ਅੰਦਰ ਬੈਠੇ ਠੰਡੇ ਥਾਂ 'ਚ।
ਹੂੰ। ਹੂੰ।
ਇੱਕ ਉਹ ਪਾਈਪਾਂ ਲਾਉਣੀਆਂ ਨੇ ਕਮਲ, ਉਹ ਜ਼ਰੂਰ ਲੈ ਕੇ ਆਈ ਕੱਲ ਨੂੰ, ਦੇਖਦੇ ਆਪਾਂ ਹਨਾ, ਕਿਉਂਕਿ ਹਜੇ ਕਿਹੜਾ ਆਪਾਂ ਹੁਣੀ ਵਗ ਜਾਂਗੇ, ਦੋ ਮਹੀਨੇ ਤਾਂ ਲੱਗਣਗੇ ਖੇਤ ਜਾਣ ਵਾਸਤੇ।
ਹੂੰ। ਹਾਂ, ਉਹ ਕੋਈ ਨੀ। ਹੂੰ, ਵੀ ਉਦੋਂ ਨੂੰ ਗਰਮੀ ਲੰਘ ਜੂ ਚਲੋ।
ਹਾਂ, ਜੇ ਆਪਾਂ ਸਾਂਭ ਸੰਭਾਲ ਕਰਦੇ ਹਾਂ, ਚਲੋ ਜਿਹੜੀ ਆਪਾਂ ਮੱਝ ਲੈ ਕੇ ਆਉਣਾ ਹੁਣ ਆਪਾਂ ਹੁਣ ਅਗਲੇ ਨੂੰ ਕਿਹੜਾ ਦੁੱਧ ਕਹਿ ਕੇ ਉਹ ਕਰਾਉਣਾ, ਕਈ ਵਾਰੀ ਮਹੀਨੇ ਦੀ ਸੂਈ ਵੀ ਲਿਆਉਣੀ ਪੈ ਜਾਂਦੀ ਆ।
ਹਾਂ।
ਪਰ ਜਿਹੜੇ ਆਹ ਦਿਖਾ ਸਕਦਾ ਕਮਲ ਵੀ ਜੇ ਇਹਨਾਂ ਦੀ ਸਾਂਭ ਸੰਭਾਲ ਹੈਗੀ ਤਾਂ ਹੀ ਤਾਂ ਵੀ ਇਹ ਇਹ ਤਾਂ ਕੱਟਾ ਹੈ, ਆਹ ਬੂਰੀ ਕੱਟੀ ਹੈ ਆਪਣੇ ਕੋਲੇ।
ਹੂੰ।
ਆ ਜਾ ਉਰੇ, ਇਹ ਆਪਣੇ ਕਾਲੂ ਦਾ ਬੱਚਾ ਹੈ।
ਹੂੰ। ਹੂੰ। ਇਹਦੀ ਵੀਡੀਓ ਵੀ ਬਹੁਤ ਚੱਲੀ ਸੀ, ਇਹਦੀ ਮੈਂ ਵੀਡੀਓ ਪਾਈ ਸੀ।
ਕੰਨਾਂ ਦੀ ਲੈਂਥ ਦੇਖ ਸਕਦੇ ਹੋ, ਕੰਨਾਂ ਦੀ ਲੈਂਥ ਦੇਖ ਸਕਦੇ ਹੋ ਹਨਾ। ਆਪਾਂ ਇਹਨਾਂ ਨੂੰ ਪਾਲ ਰਹੇ ਹਾਂ ਤੇ ਵੀ ਆਉਣ ਵਾਲੇ ਸਮੇਂ 'ਚ ਕੋਈ ਗੱਲ ਨਹੀਂ ਵੀ ਹਨਾ, ਆਪਾਂ ਬਰੀਡਰ ਤਿਆਰ ਕਰਨਾ ਇਹ, ਠੀਕ ਹੈ।
ਹੂੰ। ਹੂੰ। ਹੂੰ।
ਕੀ ਹੋ ਗਿਆ
ਠੀਕ ਹੈ ਭੈਣੇ। ਤੇ ਭੈਣੇ ਵੀ ਇਹਨਾਂ ਦੇ।
ਇਹ? ਜਦੋਂ ਇੱਕ ਮਿੰਟ, ਇੱਕ ਤਾਂ ਹੁੰਦੀ ਆ ਵੀਡੀਓ ਜੀ ਬਣਾਉਣੀ ਬਸ ਕੱਲੀ ਪਸ਼ੂਆਂ 'ਚ ਜਾ ਕੇ, ਉਹ ਚੀਜ਼ ਅੱਡ ਹੁੰਦੀ ਆ, ਇਹ ਪੈਰ ਵੱਧ ਤਾਂ ਜਦੋਂ ਆਪਣਾ ਪਸ਼ੂਆਂ ਨਾਲ ਇਹ ਵਿੱਚ ਤੁਸੀਂ ਦੇਖਿਆ ਨਾ ਪਸ਼ੂ ਡਰ ਕੇ ਭੱਜ ਲੈਂਦੇ ਨੇ, ਜਦੋਂ ਆਪਾਂ ਪਸ਼ੂਆਂ 'ਚ ਆਉਂਦੀ ਨਹੀਂ ਉਹ ਡਰਨਗੀ, ਠੀਕ ਹੈ।
ਹਾਂ। ਡਰਨਗੇ।
ਉਹ ਜਿਵੇਂ ਹੁਣ ਤੂੰ ਆ ਜੇ ਵਿੱਚ ਕਦੇ, ਹੁਣ ਤੈਨੂੰ ਤਾਂ ਡਰਦੇ ਨਹੀਂ, ਜੇ ਤੂੰ ਪਹਿਲਾਂ ਹੁੰਦਾ ਕਿਵੇਂ ਪਸ਼ੂਆਂ ਨਾਲ ਹੁੰਦੇ ਵੀ ਡਾਕਟਰ ਆ ਗਿਆ ਕੋਈ, ਠੀਕ ਹੈ।
ਹਾਂ।
ਹੁਣ ਆਹ ਦੇਖ ਲੈ ਇਹਨਾਂ ਨਾਲ ਪਸ਼ੂਆਂ ਨਾਲ ਪਿਆਰ ਹੈ, ਠੀਕ ਹੈ।
ਹਾਂ।
ਆ ਇਹ ਆਪਣੇ ਨੀਲੀ ਰਾਵੀ ਦਾ ਕਬੀਰ ਨੇ ਕਿਹਾ ਸੀ ਕਮੈਂਟ, ਕਹਿੰਦਾ ਉਹ ਬਲੈਤੀ ਨੂੰ ਕਿਹਾ ਸੀ, ਕਹਿੰਦਾ ਮੈਨੂੰ ਕੱਟਾ ਦਵਾ ਦੇ।
ਹੂੰ।
ਮੇਰੇ ਕੱਟਾ ਦੇਣ ਵਾਲਾ ਨਹੀਂ ਹੈਗਾ, ਇਹ ਤਾਂ ਆਪਾਂ ਪਾਲਣਾ ਹੈ।
ਸਹੀ ਆ।
ਤੇ ਇਹ ਚੀਜ਼ ਵੀ ਹੁੰਦੀ ਹੈ, ਜਿਵੇਂ ਹੁਣ ਇੱਥੇ ਥਾਂ ਘੱਟ ਆ, ਜਦੋਂ ਥਾਂ ਖੁੱਲਾ ਹੋ ਗਿਆ ਖੇਤ, ਫਿਰ ਇਹ ਭੱਜਣਗੇ ਸਾਰੇ।
ਹੂੰ।
ਐ ਨਹੀਂ ਐ ਨਹੀਂ ਕਰਦੇ ਹੁੰਦੇ, ਉੱਧਰ ਜਾ ਪਰੇ ਹੋ। ਇਹ ਤਾਂ ਇੱਕ ਦੂਜੇ ਨੂੰ ਨਾ ਮਾਰਦੇ ਨੇ ਫਿਰ।
ਹੂੰ।
ਹੁਣ ਇਹ ਆਰਾਮ ਨਾਲ ਖੁੱਲੇ ਬੈਠਣਗੇ, ਕਿੱਧਰ ਮਰਜ਼ੀ ਫਿਰਨ।
ਹੂੰ।
ਥੱਲੇ ਇਹਨਾਂ ਦੇ ਮੈਂ ਬਰੇਤੀ ਛੱਡਤੀ, ਬਰੇਤੀ ਠੰਡੀ ਹੁੰਦੀ ਹੈ।
ਹੂੰ।
ਤੇ ਆ ਜਾ ਦਿਖਾ ਦੇ ਸਾਰੀਆਂ ਬੱਕਰੀਆਂ। ਹੁਣ ਥਾਂ ਦੀ ਘਾਟ ਕਰਕੇ ਵੀ ਕੁਛ ਬੱਕਰੀਆਂ ਆਪਣੀਆਂ ਉਹਨਾਂ ਦੂਜੇ ਅੰਕਲ ਕੇ ਘਰੇ ਛੱਡਦੇ ਹੁੰਦੇ ਆ ਵੀ ਗਰਮੀ ਵਾਲੀ ਆ, ਠੀਕ ਆ।
ਹੂੰ।
ਇਹਨਾਂ ਨੂੰ ਹੁਣ ਪੱਖਾ ਲਾਇਆ ਹੋਇਆ ਕਿਉਂਕਿ ਠੰਡ ਜ਼ਿਆਦਾ ਨਹੀਂ ਚੱਲਦੀਆਂ, ਬਿਮਾਰ ਹੋ ਜਾਂਦੀਆਂ ਨੇ।
ਹੂੰ।
ਆ ਸਾਰੇ ਆ ਵੀ ਦਿਖਾ ਦੇ ਕਮਲ, ਇੱਧਰ ਆ ਲਿਆ ਵੀਰੇ। ਇਹਨਾਂ ਇਹਦੇ ਕੰਨਾਂ ਦੀ ਵੀ ਲੈਂਥ ਦੇਖ ਸਕਦੇ ਹੋ ਤੁਸੀਂ। ਬੱਕਰੀਆਂ ਹੌਲੀ ਹੌਲੀ ਆਪੀ ਬਰੀਡ ਤੇ ਕੰਮ ਕਰਨ ਲੱਗ ਜਾਂਦਾ ਅਗਲਾ, ਜਦੋਂ ਨੌਲੇਜ ਆ ਜਾਂਦੀ ਆ।
ਹੂੰ।
ਪਹਿਲਾਂ ਅਸੀਂ ਵੀ ਪੰਜ ਪੰਜ ਹਜ਼ਾਰ ਵਾਲੀਆਂ ਲਿਆਂਦੀਆਂ ਸੀ, ਜਦੋਂ ਸਾਨੂੰ ਪਤਾ ਹੀ ਹੈ ਨਹੀਂ ਸੀ ਇਹ ਚੀਜ਼ ਦਾ ਹਨਾ।
ਹੂੰ।
ਕਾਲੂ ਉਧਰ ਬੰਨਿਆ ਹੋਇਆ ਤੇ ਇਹਦੀ ਸਾਰੇ ਬੱਚੇ ਨੇ ਇਹ, ਉਹ ਬੈਠਾ ਉਧਰ।
ਹੂੰ।
ਆਹ ਬੱਕਰੀ ਆਹ ਦੇਖ ਲੈ, ਮੰਨ ਲਓ ਬੱਕਰੀ ਆਪਣੇ ਕੋਲ ਕੋਈ ਮਾੜੀ ਨਹੀਂ ਹੈਗੀ। ਆ ਜਾ, ਆਪ ਆ ਦੋ ਬੱਚੇ ਪਾਲ ਰਹੇ ਆ।
ਠੀਕ ਆ ਭੈਣੇ।
ਆ ਜਾ ਪੁੱਤ ਉਰੇ ਆ ਜਾ, ਆ ਜਾ, ਆ ਜਾ ਉਰੇ ਆ ਜਾ। ਇਹ ਇਹਨਾਂ ਨਾਲ ਨਾ ਆ ਦੇਖ, ਇਹ ਵੀ ਬਹੁਤ ਸੋਹਣਾ ਹੈਗਾ।
ਅਰੇ ਹੁਣੀ ਆਏ ਆਉਂਦੇ ਵੀ ਸਾਨੂੰ ਕੁਛ ਪਾਉਣਗੇ ਵੀ ਇਹ ਚੀਜ਼ਾਂ ਹੁੰਦੀਆਂ ਨੇ ਕਮਲੇ, ਇਹਨਾਂ ਦਾ ਧਿਆਨ ਵੱਧ ਤੋਂ ਵੱਧ।
ਹੂੰ
ਹੁਣ ਜਿਵੇਂ ਸਵੇਰੇ ਆਪਾਂ ਉਹ ਕਹਿੰਦੇ ਹੁੰਦੇ ਨੇ ਭੈਣੇ ਵੀ ਤੁਸੀਂ ਕੀੜਿਆਂ ਵਾਸਤੇ ਜਾਂ ਇਹਨਾਂ ਨੂੰ ਪਾਣਾ ਕਿਵੇਂ ਪਿਆਉਣੇ ਹੋ ਤੁਸੀਂ, ਵਿੱਚ ਵੀਰਾਂ ਦੇ ਬਹੁਤ ਕਮੈਂਟ ਆਉਂਦੇ ਨੇਗੇ।
ਹੂੰ
ਉਹ ਵੀਰੇ ਪਾਣਾ ਕੀ ਹੁੰਦਾਗਾ, ਜਿਵੇਂ ਅਸੀਂ ਸ਼ੱਕਰ ਤੁਹਾਨੂੰ ਪਹਿਲਾਂ ਹੀ ਦੱਸ ਰਹੇ ਹਾਂਗੇ ਵੀ ਸ਼ੱਕਰ ਹੁਣ ਗਰਮੀ ਆ, ਜਿਵੇਂ ਸਰਦੀ 'ਚ ਤਾਂ ਸਾਰੀ 'ਚ ਅਸੀਂ ਗੁੜ ਪਾਉਣੇ ਇਹਨਾਂ ਨੂੰ, ਅਸੀਂ ਇਕੱਠਾ ਜਿਵੇਂ ਗੁੜ ਲੈ ਆਉਣੇ ਆ।
ਹਾਂ।
ਹੁਣ ਸ਼ੱਕਰ ਲਿਆਂਦੀ ਹੋਈ ਹੈ, ਰੋਟੀਆਂ ਜਿਹੜੀਆਂ ਆਪਣੀਆਂ ਬਚਦੀਆਂ ਨੇ ਉਹ ਰੋਟੀਆਂ ਭਿਉਂ ਦਿੰਨੇ ਆ ਤੇ ਸ਼ੱਕਰ ਭਿਉਂ ਦਿੰਨੇ ਆ।
ਹੂੰ
ਉਹ ਸਵੇਰੇ ਆਪਾਂ ਆਹ ਖੁਰਲੀਆਂ ਦੇਖ ਆਪਣੇ ਬਣਾਈਆਂ ਹੋਈਆਂ ਨੇ, ਇਹ ਖੁਰਲੀ ਸਾਰੀ ਭਰ ਦੇਣੀ ਹੈ, ਫਿਰ ਇਹ ਰੱਜ ਕੇ ਜਾਣਗੀਆਂ, ਠੀਕ ਆ, ਪਾਣੀ ਪੀ ਕੇ।
ਹੂੰ
ਕਿਉਂਕਿ ਕਈ ਵਾਰੀ ਐ ਹੁੰਦਾ ਜੋ ਤਿਹਾਏ ਹੁੰਦੇ ਨੇ ਵਿਚਾਰੀਆਂ ਇਹ ਵੀ ਬਾਹਰ ਖਾਲਾਂ 'ਚ ਪਾਣੀ ਪੀਂਦੀਆਂ ਹੁੰਦੀਆਂ ਨੇ, ਕਿਸੇ ਦੇ ਰੇਹ ਸਪਰੇਅ ਵਾਲਾ ਪਾਣੀ ਹੋਵੇ, ਬਹੁਤ ਥਾਈਂ ਇਹ ਨੁਕਸਾਨ ਹੋਇਆਗਾ।
ਹੂੰ ਹੁਣ ਹੋਇਆ ਗਾ।
ਤੇ ਚਲੋ ਆਪਦੇ ਪਸ਼ੂ ਨੂੰ ਤੁਸੀਂ ਘਰੋਂ ਹੀ ਲਿਜਾ ਕੇ ਲੈ ਕੇ ਜਾਓ ਪਾਣੀ। ਚਲੋ ਗਰਮੀ ਤਾਂ ਬਹੁਤ ਆ ਵੀ ਕਿਤੇ ਪੀਏ, ਪਰ ਪੁੱਛ ਕੇ ਪਾਣੀ ਪਿਆ ਲਓ ਜੇ ਕਿਸੇ ਨੂੰ ਵੀ ਇਹ ਚੀਜ਼ ਹੁੰਦੀ ਹੈ ਵੀ ਇਹ ਚੀਜ਼ਾਂ ਤੁਸੀਂ ਘਰੇ ਹੀ ਆਪਦੇ ਉਹ ਕਰੋ।
ਹੂੰ ਹੂੰ
ਹੁਣ ਵਿੱਚ ਵੀਰ ਕਹਿ ਦਿੰਦੇ ਨੇ ਵੀਰੇ ਵੀ ਅਸੀਂ ਇਹ ਵੀ ਕੰਮ ਸਟਾਰਟ ਕਰਨਾ, ਵੀ ਕੰਮ ਮੈਂ ਤੇ ਇਹੀ ਮੇਰੀ ਤਾਂ ਸਲਾਹ ਵੀ ਜਮਾਂ ਨਾ ਡਰੋ, ਸਾਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ, ਘੱਟ ਪੈਸੇ ਲਾ ਕੇ ਕੰਮ ਸਟਾਰਟ ਕਰ ਲਓ, ਫੇਰ ਹੀ ਨੌਲੇਜ ਆਊਗੀ।
ਹੂੰ
ਹੁਣ ਜੇ ਹੁਣ ਤੁਸੀਂ ਐਂ ਡਰੀ ਜਾਓਗੇ ਨੌਲੇਜ ਫਿਰ ਕਦੋਂ ਆਊਗੀ ਤੁਹਾਨੂੰ?
ਹਾਂ, ਕਦੋਂ ਆਊਗੀ?
ਹੂੰ ਵਿੱਚ ਐਂ ਡਰਾ ਦਿੰਦੇ ਨੇ ਪਹਿਲਾਂ ਵੀ ਜੇ ਨੌਲੇਜ ਨਹੀਂ ਹੈਗੀ ਕੰਮ ਹੀ ਨਾ ਸਟਾਰਟ ਕਰਿਓ।
ਹੂੰ ਹੁਣ ਤਾਂ ਮੈਨੂੰ ਵੀ ਨੌਲੇਜ ਆ ਗਈ।
ਮੈਨੂੰ ਕਿਹੜਾ ਪਹਿਲਾਂ ਹੀ ਕੋਈ ਨੌਲੇਜ ਸੀਗੀ, ਤੇ ਨੌਲੇਜ ਦਾ ਤੈਨੂੰ ਹੁਣ ਤੂੰ ਕੰਮ ਨਹੀਂ ਕੀਤਾ, ਨਾਲ ਤੂੰ ਮੱਝਾਂ 'ਚ ਨਹੀਂ ਆਉਂਦਾ, ਤੈਨੂੰ ਨੌਲੇਜ ਮੇਰੀਆਂ ਗੱਲਾਂ ਸੁਣ ਕੇ ਆਈ ਜਾਂਦੀ ਹੈ।
ਹਾਂ।
ਜਿਵੇਂ ਹੁਣ ਕਹਿੰਦੇ ਸੀਗੇ ਵੀ ਵੀਰੇ ਮੰਨ ਲਓ ਵੀ ਟ੍ਰੇਨਿੰਗ ਬਿਨਾਂ, ਟ੍ਰੇਨਿੰਗ ਤਾਂ ਬਈ ਪਹਿਲਾਂ ਕਿਹੜੀ ਸਾਡੇ ਬਜ਼ੁਰਗ ਟ੍ਰੇਨਿੰਗ ਲੈਂਦੇ ਸੀ, ਪੰਦਰਾਂ ਪੰਦਰਾਂ ਮੈਸਾਂ ਖੜੀਆਂ ਹੁੰਦੀਆਂ ਸੀ ਕਿੱਲਿਆਂ ਤੇ, ਬੜੇਵੇਂ ਖੁੱਲੇ ਹੁੰਦੇ ਸੀ, ਘਰ ਦੇ ਛੋਲੇ ਖੁੱਲੇ ਹੁੰਦੇ ਸੀਗੇ, ਵੀ ਉਹ ਚੀਜ਼ਾਂ ਪਾਉਂਦੇ ਸੀ।
ਹੂੰ ਹੂੰ
ਪਹਿਲਾਂ ਕਿਹੜੀਆਂ ਟ੍ਰੇਨਿੰਗਾਂ ਹੁੰਦੀਆਂ ਸੀ?
ਸਹੀ ਗੱਲ ਆ।
ਠੀਕ ਆ, ਜਿੰਨੀ ਨੌਲੇਜ ਆਪਾਂ ਜਦੋਂ ਵਿੱਚ ਰਹਿਣੇ ਆਪਾਂ ਨੂੰ ਹੋ ਗਈ ਤਾਂ ਉਹ ਚੀਜ਼ ਉੱਥੇ ਵੀ ਨਹੀਂ ਹੋਣੀ ਹੈਗੀ ਜਿੰਨੀ ਆਪਾਂ ਨੂੰ ਪਤਾ ਲੱਗ ਜੂਗੀ।
ਉੱਥੇ ਵੀ ਨਹੀਂ ਹੋਣੀ। ਹੂੰ
ਠੀਕ ਹੈ, ਵੀ ਇਹ ਚੀਜ਼ਾਂ ਤੁਸੀਂ ਇਹ ਚੀਜ਼ ਤੋਂ ਜਮੀ ਨਾ ਡਰੋ ਵੀ ਅਸੀਂ ਨਵਾਂ ਕੰਮ ਸ਼ੁਰੂ ਕਰਨਾ, ਸਾਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ, ਤੁਸੀਂ ਪੈਸੇ ਘੱਟ ਲਾ ਕੇ ਕੰਮ ਸਟਾਰਟ ਕਰ ਲਓ।
ਹੂੰ
ਜੇ ਤੁਹਾਨੂੰ ਇਹ ਡਰ ਲੱਗਦਾ ਵੀ ਸਾਨੂੰ ਨੌਲੇਜ ਨਹੀਂ, ਨੌਲੇਜ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਫੋਨ ਕਰ ਲਓ, ਜਿੰਨੀ ਕੁ ਨੌਲੇਜ ਮੈਨੂੰ ਆ ਮੈਂ ਤੁਹਾਨੂੰ ਦੱਸੂਗੀ, ਪਰ ਤੁਹਾਨੂੰ ਕਿੱਤੇ 'ਚ ਘਾਟਾ ਨਹੀਂ ਹੋਊਗਾ ਜਮਾਂ ਵੀ।
ਹੂੰ ਦੱਸਾਂ। ਹੂੰ ਸਹੀ ਗੱਲ ਆ।
ਠੀਕ ਹੈ, ਪਰ ਡਰ ਡਰਿਆ ਜਾਂ ਨਾ ਕਰੋ ਵੀ ਸਾਨੂੰ ਨੌਲੇਜ ਨਹੀਂ, ਨੌਲੇਜ ਤਾਂ ਤੁਹਾਨੂੰ ਦੋ ਮਹੀਨਿਆਂ 'ਚ ਆ ਜੂਗੀ ਜਦੋਂ ਤੁਸੀਂ ਪਸ਼ੂਆਂ 'ਚ ਰਹਿਣ ਲੱਗ ਗਏ।
ਸਹੀ ਗੱਲ ਆ ਭੈਣੇ।
ਠੀਕ ਹੈ,
ਚਲ ਠੀਕ ਆ ਭੈਣੇ, ਧੰਨਵਾਦ। ਤੇ <laughs>
ਬੱਚਾ ਕਿੱਧਰ ਡਿੱਕ ਲੱਗਿਆ। ਪਰ ਇੱਕ ਗੱਲ ਹੋਰ ਕਰਦੀ ਆ ਕਮਲ ਮੈਂ ਤੇਰਾ, ਕਹਿੰਦੇ ਵੀ ਮੈਨੂੰ ਸਾਰੇ ਵੀਰ ਇਹ ਦੱਸਿਓ, ਮੰਨ ਲਓ ਮੈਂ ਅਸੀਂ ਵੀਡੀਓ ਬਣਾਉਣੇ ਆ, ਠੀਕ ਆ, ਵੀ ਅਸੀਂ ਆਪਦੇ ਕੰਮ ਲਈ ਪ੍ਰੇਰਿਤ ਕਰਦੇ ਆ ਨਾ ਵੀ ਭਾਈ ਆਪਦੇ ਕਿੱਤੇ ਨੂੰ ਆਪਾਂ ਬਚਾ ਲਾਂਗੇ, ਠੀਕ ਆ, ਆਪਦੇ ਬੱਚਿਆਂ ਦਾ ਜਿਹੜਾ ਭਵਿੱਖ ਆਉਣ ਵਾਲਾ ਵੀ ਉਹਦੇ ਲਈ ਆਪਾਂ ਇਹ ਚੀਜ਼ ਦੱਸਦੇ ਵੀ ਆਪਦੇ ਬੱਚਿਆਂ ਨੂੰ ਇੱਧਰ ਲੈ ਕੇ ਆਓ।
ਤੇ ਠੀਕ ਆ। ਹਾਂ ਹਾਂ ਹੂੰ ਹੂੰ
ਆਪਾਂ ਤਾਂ ਕਹਿੰਦੇ ਵੀ ਸਰਕਾਰੀ ਨੌਕਰੀਆਂ ਸਾਡੇ ਬੱਚਿਆਂ ਨੂੰ ਮਿਲਣ, ਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਇੱਧਰ ਆ ਗਏ ਆਪਣੇ ਕੋਈ ਮੈਨੇਜਰ ਲਾ ਲਓ, ਕੋਈ ਹੋਰ ਜੌਬ ਲਾ ਲਓ, ਵੀ ਉਹ ਸਾਡੇ ਪੰਜਾਬ ਦੇ ਬੱਚਿਆਂ ਨੂੰ ਮਿਲੇ, ਜਿੱਥੇ ਤੱਕ ਸਾਡੀ ਪਹਿਲ ਹੋਣੀ ਚਾਹੀਦੀ ਆ।
ਹੂੰ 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 ਹੂੰ
ਕਿ ਜੇ ਸਾਨੂੰ ਹੁਣ ਨੌਕਰੀਆਂ ਨਹੀਂ ਮਿਲਦੀਆਂ ਸਾਡੇ ਬੱਚਿਆਂ ਦਾ ਕੀ ਕਸੂਰ ਆ? ਵੀ ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਸਾਨੂੰ ਸਰਕਾਰ ਇਹ ਚੀਜ਼ਾਂ ਦੇ ਸਾਡੇ ਬੱਚਿਆਂ ਨੂੰ ਲੋਨ ਦੇਵੇ, ਠੀਕ ਆ, ਵੱਧ ਤੋਂ ਵੱਧ ਟ੍ਰੇਨਿੰਗਾਂ ਸਾਡੇ ਬੱਚਿਆਂ ਨੂੰ ਦਿੱਤੀਆਂ ਜਾਣ।
ਹੂੰ ਹਾਂ, ਦਿੱਤੀਆਂ ਜਾਣ।
ਮੈਂ ਤਾਂ ਇਹ ਚੀਜ਼ ਕਹਿੰਦੀ ਵੀ ਸਕੂਲਾਂ ਦੇ ਵਿੱਚ ਵੀ ਇੱਕ ਪੀਰੀਅਡ ਜਿਵੇਂ ਹੁਣ ਇਹ ਟ੍ਰੇਨਿੰਗਾਂ ਸਾਡੇ ਪਹਿਲ ਦੇ ਆਧਾਰ ਤੇ ਸਾਨੂੰ ਦਿੱਤੀਆਂ ਜਾਣ ਸਾਡੇ ਕਿੱਤਿਆਂ ਬਾਰੇ।
ਹੂੰ
ਚਲੋ ਚਾਹੇ ਹਫ਼ਤੇ 'ਚ ਇੱਕ ਦਿਨ ਹੀ ਭੇਜ ਦਿਆ ਕਰੋ ਟ੍ਰੇਨਿੰਗ ਵਾਸਤੇ, ਵੀ ਉਹ ਟ੍ਰੇਨਿੰਗਾਂ ਸਾਡੇ ਜਿਵੇਂ ਸੈਮੀਨਾਰ ਲੱਗਦੇ ਨੇ ਉਹ ਚੀਜ਼ਾਂ ਦੇ ਸਾਡੇ ਬੱਚਿਆਂ ਲਈ ਲਾਏ ਜਾਣ, ਠੀਕ ਆ, ਵੀ ਉਹਨਾਂ ਨੂੰ ਨੌਲੇਜ ਆਵੇ ਇਹ ਚੀਜ਼ ਦੇ ਵਿੱਚ, ਕਿੱਤੇ ਨਾਲ ਆਪਦੇ ਨਾਲ ਪਿਆਰ ਹੋ ਰਵੇ।
ਹੂੰ ਸਹੀ ਗੱਲ ਆ। ਲਾਏ ਜਾਣ। ਪਿਆਰ।
ਤੇ ਵੀ ਵਿੱਚ ਕਹਿ ਦਿੰਦੇ ਨੇ ਇਹ ਚੀਜ਼ਾਂ ਇਹ ਐਂ ਸਹੀ ਨਹੀਂ ਹੈਗੀਆਂ ਜੇ ਉਹ। ਸਾਡੇ ਨਾ ਕਹਿੰਦੇ ਵੀ ਤੜਫਦਾ ਜ਼ਿਆਦਾ ਕੌਣ ਹੁੰਦਾ?
ਹੂੰ।
ਜਿਹੜਾ ਆਪਣੀ ਤਰੱਕੀ ਤੋਂ ਕਿਸੇ ਨੂੰ ਜੈਲਸ ਹੋਊਗੀ।
ਹੂੰ।
ਮੈਨੂੰ ਤਾਂ ਇੰਨੇ ਕੁ ਫੋਨ ਆਉਂਦੇ ਨੇ, ਆਪਾਂ ਕੋਈ ਮਾਣ ਨਹੀਂ ਕਰਦੇ ਹੈਗੇ। ਪ੍ਰਮਾਤਮਾ ਵਾਹਿਗੁਰੂ ਨੇ ਜਿਵੇਂ ਸਾਡੀ ਬਾਂਹ ਫੜੀ ਆ, ਵੀ ਪ੍ਰਮਾਤਮਾ ਹਰੇਕ ਦੀ ਬਾਂਹ ਫੜੇ।
ਹੂੰ, ਹਰੇਕ ਦੀ ਬਾਂਹ ਫੜੇ।
ਠੀਕ ਆ। ਕਹਿੰਦੇ ਵੀ ਲੱਤਾਂ ਕੌਣ ਖਿੱਚਦਾ ਹੁੰਦਾ ਜ਼ਿਆਦੇ, ਥੱਲੇ ਕੌਣ ਸਿੱਟਦਾ ਹੁੰਦਾ? ਆਪਣੇ।
ਆਪਣੇ।
ਦੂਜੇ ਨੂੰ ਕਿਸੇ ਨੂੰ ਕੋਈ ਨਹੀਂ। ਦੂਜੇ ਤਾਂ ਮੈਨੂੰ ਇੰਨੀ ਸਪੋਰਟ ਕਰਦੇ ਨੇਗੇ ਜਿਨ੍ਹਾਂ ਨਾਲ ਮੇਰੇ ਖੂਨ ਦਾ ਰਿਸ਼ਤਾ ਨਹੀਂ ਹੈਗਾ।
ਹੂੰ।
ਮੰਨ ਲਓ ਵੀ ਮੇਰੇ ਪੇਕਿਆਂ ਕੰਨੀਓਂ ਵੀ ਬਹੁਤ ਜ਼ਿਆਦਾ ਸਪੋਰਟ ਆ, ਮੇਰੇ ਚਾਚੇ ਤਾਏ ਸਭ ਮੈਨੂੰ ਇੰਨਾ ਪਿਆਰ ਕਰਦੇ ਨੇ ਹਨਾ, ਵੀ ਦੱਸ ਨਹੀਂ ਸਕਦੀ ਮੈਂ।
ਹੂੰ।
ਤੇ ਵੀ ਜਿਹੜੇ ਮੰਨ ਕੇ ਚਲੋ ਆਪਦੇ ਸਹੁਰਿਆਂ ਕੋਲ ਨਹੀਂ ਹੁੰਦੇ ਨੇ, ਮੈਨੂੰ ਗੱਲ ਕਹਿਣ ਚ ਭੋਰਾ ਡਰ ਨਹੀਂ। ਤੁਸੀਂ ਮੈਨੂੰ ਪਿਆਰ ਕਰਦੇ ਹੋ, ਪਤਾ ਕੀ ਕਹਿੰਦੇ? ਵੀਡੀਓ ਪਾਉਂਦੀ ਆ ਤਾਂ ਗਾਹਾਂ ਗਾਹਾਂ ਗੱਲਾਂ ਜਾਂਦੇ। ਬਾਈ ਵੀਡੀਓ ਅਸੀਂ ਕੋਈ ਮਾੜੇ ਕੰਮ ਦੀ ਨਹੀਂ ਪਾਉਂਦੇ ਹੈਗੇ, ਕੋਈ ਲੱਚਰਤਾ ਨਹੀਂ ਦਿਖਾ ਰਹੇ ਅਸੀਂ।
ਹੂੰ।
ਅਸੀਂ ਆਪਦੇ, ਮੈਂ ਇਹ ਗੱਲ ਅੱਜ ਫਖਰ ਨਾਲ ਕਹਿਣੀ ਆ, ਤੁਹਾਡੇ ਸਾਰੇ ਘਰਾਂ 'ਚ ਇੱਕ ਕੱਟੀ ਨਹੀਂ ਹੈਗੀ। ਵੀਡੀਓ ਸੁਣਦੇ ਹੋ ਤਾਂ ਦੇਖ ਲਿਓ, ਮੈਨੂੰ ਕੋਈ ਡਰ ਨਹੀਂ ਹੈਗਾ ਹਨਾ।
ਹੂੰ।
ਮੈਂ ਜਿਨ੍ਹਾਂ ਨੂੰ ਟੈਗ ਕੀਤਾ, ਮੈਂ ਸਿੱਧਾ ਸ਼ਰੇਆਮ ਕਰਤਾ, ਕੋਈ ਚੱਕਰ ਨਹੀਂ ਵੀਰੇ ਮੈਨੂੰ। ਪਰ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ, ਠੀਕ ਆ। ਵੀਡੀਓ ਤਾਂ ਫਿਰ ਤੁਹਾਡੀਆਂ ਵੀ ਪਾਉਂਦੀਆਂ ਨੇ, ਤੁਹਾਡੀਆਂ ਬਾਹਰ ਬਾਲ ਖੁੱਲੇ ਛੱਡ ਕੇ, ਠੀਕ ਆ, ਐਨੇ ਐਨੇ ਕੱਪੜੇ ਹਾਫ ਪਾ ਕੇ ਉਹ ਵੀਡੀਓ ਪਾ ਰਹੀਆਂ ਨੇ, ਠੀਕ ਹੈ।
ਹੂੰ। ਹੂੰ।
ਉਹਦੇ ਨਾਲ ਤਾਂ ਮੈਂ ਸੌ ਗੁਣਾ ਚੰਗੀ ਆ, ਠੀਕ ਹੈ। ਮੈਂ ਤਾਂ ਚੰਗੀ ਸੀ ਵੀ ਜੇ ਤੁਹਾਡੀਆਂ ਡੈਰੀਆਂ ਤੇ ਆਪਾਂ ਲੀਟਰ ਅੱਧਾ ਲੀਟਰ ਦੁੱਧ ਲੈਣ ਆਉਂਦੀ ਜਾਂ ਤੁਹਾਡੇ ਅਸੀਂ ਬਾਰ ਦੇ ਵਿੱਚ ਖੜੇ ਰਹਿੰਦੇ ਵੀ ਸਾਨੂੰ ਪਾਈਆ ਲੱਸੀ ਦੇ ਦਿਓ, ਅਸੀਂ ਤਾਂ ਚੰਗੇ ਸੀ। ਹੁਣ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਜੋ ਵੀ ਮੇਰੇ ਘਰੇ ਆਉਂਦਾ ਵਾਹਿਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਿਆ, ਠੀਕ ਹੈ।
ਹੂੰ।
ਵੀ ਵਾਹਿਗੁਰੂ ਨੇ ਜੇ ਸਾਡੀ ਬਾਂਹ ਫੜੀ ਹੈ, ਪਰ ਤੁਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੋ, ਠੀਕ ਆ।
ਹੂੰ, ਸਹੀ ਗੱਲ ਆ।
ਵੀ ਅਸੀਂ ਵੀਡੀਓ ਅਸੀਂ ਵੀਡੀਓ ਕੋਈ ਲੱਚਰਤਾ ਨਹੀਂ ਦਿਖਾ ਰਹੇ, ਕੋਈ ਮਾੜਾ ਕੰਮ ਨਹੀਂ ਦਿਖਾ ਰਹੇ, ਕਿਸੇ ਦਾ ਧੀ ਪੁੱਤ ਅਸੀਂ ਨਸ਼ੇ ਤੇ ਨਹੀਂ ਲਾ ਰਹੇ ਹੈਗੇ, ਕਿਸੇ ਤੋਂ ਮਾੜਾ ਕੰਮ ਨਹੀਂ ਕਰਾਉਂਦੇ।
ਹੂੰ।
ਅਸੀਂ ਤਾਂ ਇਹ ਕਹਿੰਦੇ ਹਾਂ ਆਪਦੇ ਕਿੱਤਿਆਂ ਨਾਲ ਜੁੜੋ। ਜਦੋਂ ਤੁਹਾਡੇ ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ ਬਾਹਰ ਗਏ ਨੇ, ਗੁਲਾਮੀ ਕਰਦੇ ਨੇ, ਤੇ ਉਹਨਾਂ ਨਾਲੋਂ ਤਾਂ ਚੰਗਾ ਹੀ ਅਸੀਂ ਆਪਦਾ ਕਿੱਤਾ ਕੀਤਾਗਾ, ਠੀਕ ਆ।
ਹੂੰ।
ਅਸੀਂ ਆਪਦਾ ਘਰ, ਮੈਂ ਆਪਦਾ ਘਰ ਰੱਖਿਆ, ਠੀਕ ਆ। ਵੀ ਅਸੀਂ ਕੋਈ ਕਿਸੇ ਦੇ ਮੰਨ ਲਓ ਥੱਲੇ ਰਹਿ ਕੇ ਕੰਮ ਨਹੀਂ ਕਰ ਰਹੇ, ਸਾਡਾ ਆਪਦਾ ਸਾਹੀ ਕਿੱਤਾਗਾ।
ਹੂੰ।
ਅਸੀਂ ਆਪਦੇ ਘਰੇ, ਮੇਰਾ ਪਰਿਵਾਰ ਖੁਸ਼ ਹੈ ਜਦੋਂ ਮੇਰੇ ਮੰਮੀ ਡੈਡੀ ਖੁਸ਼ ਨੇ, ਮੇਰੀ ਦਾਦੀ ਆ ਉਹ ਖੁਸ਼ ਹੈ, ਮੇਰੀ ਚਾਚੀ, ਅਸੀਂ ਖੁਸ਼ ਆ ਜਦੋਂ। ਤੁਹਾਨੂੰ ਕੀ ਤਕਲੀਫ ਹੈ? ਮੇਰੇ ਘਰ ਵਾਲਾ ਖੁਸ਼ ਹੈ, ਤੁਹਾਨੂੰ ਕੀ ਦਿੱਕਤ ਆ?
ਹੂੰ।
ਤੁਸੀਂ ਕਿਉਂ ਗੱਲਾਂ ਜੋੜ ਜੋੜ ਮੂੰਹ ਕਰਦੇ ਹੋ ਹੈ ਵੀਰੇ?
ਹੂੰ।
ਵੀ ਇਹ ਚੀਜ਼ਾਂ ਹੁੰਦੀਆਂ ਨੇ ਜਦੋਂ ਕਹਿੰਦੇ ਵੀ ਜੈਲਸੀ ਆਪਦਾ ਹੀ ਬੰਦਾ ਕਰਦਾ, ਦੂਜਾ ਕਿਸੇ ਨੂੰ।
ਹੂੰ।
ਤੁਹਾਨੂੰ ਕੋਈ ਤਕਲੀਫ ਨਹੀਂ ਮੇਰੇ ਤੋਂ ਹੈਗੀ, ਤੁਸੀਂ ਤਾਂ ਮੈਨੂੰ ਇੰਨਾ ਹੌਸਲਾ ਦਿੰਦੇ ਹੋ ਬਹੁਤ ਜ਼ਿਆਦੇ।
ਹੂੰ।
ਉਹ ਗੱਲਾਂ ਕੌਣ ਕਰਦਾ ਹੁੰਦਾ ਵੀ ਇਹ ਰੱਜ ਕੇ ਰੋਟੀ ਕਿਉਂ ਖਾਣ ਲੱਗ ਗਏ ਇਹ, ਉਹ ਬੰਦਾ ਹੀ ਕਿਸੇ ਦੀਆਂ ਗੱਲਾਂ ਕਰਦਾ ਹੁੰਦਾ।
ਹੂੰ।
ਅਸੀਂ ਪਰਿਵਾਰ ਸਾਡਾ ਇਕੱਠਾ ਹੈ, ਲੋਕਾਂ ਨੇ ਬਹੁਤ ਤੋੜਿਆ ਮਰੋੜਿਆ, ਬਹੁਤ ਗੱਲਾਂ ਕੀਤੀਆਂ, ਪਰ ਹੌਲੀ ਹੌਲੀ ਟਾਈਮ ਪਾ ਕੇ ਸਾਰਾ ਕੁਝ ਪਤਾ ਲੱਗ ਜਾਂਦਾ। ਪਰ ਅਸੀਂ ਵੀ ਜਿੰਨਾ ਕੁ ਮੇਰੇ ਪਰਿਵਾਰ ਦਾ ਮੈਨੂੰ ਸਾਥ ਆ, ਵਾਹਿਗੁਰੂ ਕਰੇ ਵੀ ਸਾਰਿਆਂ ਦਾ ਐਵੇਂ ਹੀ ਹੋਵੇ, ਠੀਕ ਹੈ।
ਹੂੰ।
ਤੇ ਹੁਣ ਤੁਸੀਂ ਉਹ ਦੇਖ ਲਓ, ਮੇਰੀ ਦਾਦੀ ਬੈਠੀ ਹੈ, ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ। ਆਂਟੀ ਹੁਣ ਉੱਧਰ ਗਈ ਆ, ਉਹ ਮੇਰੀ ਮੰਮੀ ਹੁਣ ਗਿੰਨੇ ਨੂੰ ਲਈ ਬੈਠੀ ਆ। ਵੀ ਅਸੀਂ ਰਲ ਮਿਲ ਕੇ ਭਾਈ ਕੰਮ ਕਰੀ ਜਾਂਦੇ ਆ, ਅਸੀਂ ਆਪਦੀ ਵਧੀਆ ਰੋਟੀ ਖਾਂਦੇ ਆ, ਕਿਸੇ ਦੇ ਨਾਲ ਲੈਣਾ ਨਾ ਦੇਣਾ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਪਦੇ ਘਰੇ ਦੋ ਵਕਤ ਦੀ ਰੋਟੀ ਵਧੀਆ ਖਾ ਰਹੇ ਹਾਂ ਆਪਦੇ ਕਿੱਤੇ।
ਅਸੀਂ ਇਹੀ ਕਹਿੰਦੇ ਆ ਵੀ ਭਾਈ ਅਸੀਂ ਆਪਦਾ ਹੀ ਕੰਮ ਕਰਿਆਗਾ, ਮਿਹਨਤ ਕੀਤੀ ਆ, ਸਟਰਗਲ ਕਰਕੇ ਇੱਥੋਂ ਤੱਕ ਆਏ ਆ, ਵੀ ਸਾਰਿਆਂ ਦੀ ਵਾਹਿਗੁਰੂ ਮਹਾਰਾਜ ਐਵੇਂ ਬਾਂਹ ਫੜੇ, ਹਰੇਕ ਬੰਦਾ ਸੁੱਖ ਦੀ ਰੋਟੀ ਖਾਵੇ।
ਹੂੰ ਹੂੰ
ਮੈਂ ਇਹੀ ਦੁਆਵਾਂ ਮੰਗਦੀ ਆ ਦਿਨ ਰਾਤ, ਨਾ ਕਿ ਕਿਸੇ ਦਾ ਮਾੜਾ ਸੋਚਦੇ ਹਾਂ ਅਸੀਂ।
ਹੂੰ
ਵਾਹਿਗੁਰੂ ਨਾ ਸਾਥੋਂ ਮਾੜਾ ਕਿਸੇ ਦਾ ਕਰਾਈ, ਨਾ ਅਸੀਂ ਕਰੀਏ।
ਕਰੀਏ।
ਬਸ ਇੰਨੀ ਕੁ ਵੀਰੇ, ਧੰਨਵਾਦ ਤੁਹਾਡਾ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ।
ਹੂੰ
ਵੀਡੀਓ ਨੂੰ ਇੱਕ ਨਾ ਵੀਰੇ ਸਕਿਪ ਨਾ ਕਰਿਆ ਕਰੋ, ਭਰਾ ਬਣ ਕੇ ਵੀ ਸਾਰੀਆਂ ਗੱਲਾਂ ਉਹਦੀ ਭੈਣ ਸਮਝ ਕੇ, ਜਿੰਨੀਆਂ ਵੀ ਮੇਰੀਆਂ ਮਾਵਾਂ ਦੇਖਦੀਆਂ ਨੇ, ਮੇਰੇ ਚਾਚੇ ਤਾਏ ਸਭ ਦੇਖਦੇ ਨੇ, ਮੈਨੂੰ ਆਪਦੀ ਧੀ ਸਮਝ ਕੇ ਪਿਆਰ ਦਿਆ ਕਰੋ, ਠੀਕ ਹੈ।
ਹੂੰ ਹੂੰ
ਵੀ ਇੱਕ ਗੱਲ ਹੋਰ ਕਹਿੰਦੇ ਵੀ ਜਿਹੜੀ ਵੀ ਭੈਣ ਕੋਈ ਇਹ ਚੀਜ਼ ਤੋਂ ਕਿਸੇ ਨੂੰ ਦਿੱਕਤ ਨਹੀਂ ਹੁੰਦੀ ਵੀ ਨਵਾਂ ਕਾਰੋਬਾਰ ਸ਼ੁਰੂ ਕੀਤਾ, ਵਿੱਚ ਭੈਣਾਂ ਦੇ ਫੋਨ ਆਉਂਦੇ ਹੁੰਦੇ ਨੇ ਵੀ ਭੈਣੇ ਵੀ ਅਸੀਂ ਘਿਓ ਸੇਲ ਕਰਨਾ, ਪਿੰਡਾਂ 'ਚ ਰੇਟ ਨਹੀਂ ਕੁਝ ਵੀ ਮਿਲਦਾ, ਵੀ ਭੈਣੇ ਜੇ ਤੁਸੀਂ ਚਾਹੁੰਦੇ ਹੋ, ਤੁਸੀਂ ਆਪਦੇ ਕਾਰੋਬਾਰ ਨੂੰ ਅੱਗਾ ਵਧਾ ਅੱਗੇ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਆਪਾਂ ਵੀਡੀਓ ਵੀ ਤੁਹਾਡੀ ਬਣਾ ਕੇ ਪਾ ਦਾਂਗੇ। ਆਪਾਂ ਕਿਹੜਾ ਕਿਸ ਤੋਂ ਪੈਸੇ ਲੈਣੇ ਆ, ਠੀਕ ਆ, ਵੀ ਅਸੀਂ ਆਪਦੇ ਚੈਨਲ ਤੇ ਵੀਡੀਓ ਪਾ ਦਾਂਗੇ। ਤੇ ਆਪਾਂ ਕੋਈ ਮਾੜਾ ਕੰਮ ਨਹੀਂ ਕਰ ਰਹੇ ਹੈਗੇ, ਆਪਦੇ ਕਿੱਤੇ ਨੂੰ ਅੱਗੇ ਵਧਾਉਣ ਲਈ ਆਪਾਂ ਇਹ ਕੰਮ ਸਟਾਰਟ ਕੀਤਾਗਾ, ਤੇ ਨਾ ਕਿ ਆਪਾਂ ਕਿਸੇ ਨੂੰ ਥੱਲੇ ਸਿੱਟਣ ਦੇ ਲਈ।
ਹੂੰ
ਮੈਂ ਤਾਂ ਕਹਿੰਦੀ ਆ ਪਰਮਾਤਮਾ ਮੈਥੋਂ ਵੀ ਦੋ ਕਦਮ ਜਿਹੜੇ ਨਵੇਂ ਮੈਨੂੰ ਦੇਖ ਕੇ ਕੰਮ ਸ਼ੁਰੂ ਕੀਤਾ, ਮੈਨੂੰ ਤਾਂ ਤਾਂ ਖੁਸ਼ੀ ਹੋਊਗੀ ਨਾ ਮੈਥੋਂ ਜੇ ਚਾਰ ਕਦਮ ਉਹ ਅੱਗੇ ਹੋਣਗੇ, ਮੈਨੂੰ ਉਹਦੇ ਵਿੱਚ ਤਾਂ ਸੰਤੁਸ਼ਟੀ ਆ।
ਸਿੱਟਣ ਦੇ ਲਈ ਅੱਗੇ ਹੋਣਗੇ।
ਵੀ ਕਹਿੰਦੇ ਹੁੰਦੇ ਨੇ ਜਦੋਂ ਕੋਈ ਕੀ ਹੁੰਦਾਗਾ
ਨਹੀਂ ਤੂੰ ਇਦਾਂ ਮੰਨ ਲਾ ਵੀ ਜਦੋਂ ਰੇਸ 'ਚ ਭੱਜਣ ਦਾ ਸਵਾਦ ਉਦੋਂ ਆਉਂਦਾ ਜਦੋਂ ਕੋਈ ਅੱਗੇ ਹੋਵੇ, ਜਦੋਂ ਆਪ ਹੀ ਅੱਗੇ ਆ ਫਿਰ ਰੇਸ ਕਿਹਦੇ ਨਾਲ ਲਾਉਣੀ ਆ?
ਫਿਰ ਤਾਂ ਮੈਂ ਮੈਂ ਹੀ ਕਰੀ ਜਾ, ਨਹੀਂ ਮੈਂ ਹੀ ਕਰੀ ਜਾਊ ਵੀ ਮੇਰਾ ਕੰਮ ਮੇਰਾ ਕੰਮ, ਮੈਂ ਬਾਈ ਇਕੱਲੀ ਕੁਛ ਨਹੀਂ ਹੈਗੀ, ਸਭ ਤੋਂ ਪਹਿਲਾਂ ਤੁਹਾਡੀਆਂ ਦੁਆਵਾਂ ਨੇ, ਠੀਕ ਆ, ਵਾਹਿਗੁਰੂ ਦਾ ਸਾਥ ਹੈਗਾ ਤਾਂ ਹੀ ਅਸੀਂ ਇੱਥੋਂ ਤੱਕ ਆਏ ਆ।
ਹਾਂ। ਹੂੰ ਹੂੰ
ਤੇ ਪ੍ਰਮਾਤਮਾ ਕਹਿੰਦੀ ਜੇ ਵਾਹਿਗੁਰੂ ਦੀ ਨਿਗਾਹ ਸਿੱਧੀ ਹੋ ਗਈ ਤਾਂ ਹੀ ਸਾਰਾ ਕੁਝ ਕਰ ਸਕਦੇ। ਜੇ ਮੈਂ ਕਹੀ ਜਾਵਾਂ ਮੈਂ ਕਰ ਲਿਆ ਮੈਂ ਕਰ ਲਿਆ, ਬਾਈ ਮੈਂ ਕੁਛ ਨਹੀਂ। ਜੇ ਆਪਾਂ ਕਿਸੇ ਦੀ ਇੱਥੇ ਰੱਖ ਦੇ ਬੇਬੇ। ਤੇ ਹੁਣ ਆਹ ਤੁਸੀਂ ਦੇਖ ਲਓ, ਮੇਰੀ ਦਾਦੀ ਨੇ ਹੁਣ ਸਾਰੇ ਗੰਢੇ ਚੀਰ ਤੇ ਤੇ ਆਹ ਪੇਠਾ ਚੀਰਤਾ, ਇਹ ਦੁਬਾਰਾ ਮੈਂ ਸਬਜ਼ੀ ਬਣਾ ਦੂੰਗੀ।
ਹੂੰ
ਇਹ ਕਹਿੰਦੇ ਨੇ ਭਾਈ ਸਬਜ਼ੀ ਤੂੰ ਹੀ ਬਣਾ ਲਾ, ਪੁੱਛ ਲੈ ਬੇਬੇ ਨੂੰ।
ਹਾਂ ਭੈਣੇ, ਕੱਲ੍ਹ ਲਈ ਕੁਛ ਗੱਲਾਂ ਛੱਡੇਂਗੀ?
ਬੇਬੇ ਲੋਕ ਦੱਸ ਕਿਵੇਂ ਗੱਲਾਂ ਕੌਣ ਕਰਦਾਗਾ ਆਪਣੀਆਂ?
ਮੈਂ ਇਕੱਲਾ ਕੋਈ ਨਹੀਂ ਕਰਦਾ।
ਨਹੀਂ ਆਪਣੀਆਂ ਗੱਲਾਂ ਕੌਣ ਕਰਦਾਗਾ? ਕੌਣ? ਉਹੀ ਕਰਦੇ ਨੇ ਨਾ ਜਿਹੜੇ ਨੂੰ ਐ ਵੀ ਸੁੱਖ ਦੀ ਰੋਟੀ ਖਾਣ ਲੱਗ।
ਸੁੱਖ ਦੀ ਰੋਟੀ ਕਿਉਂ ਘਰ ਪਾਉਂਦੇ ਨੇ?
ਹਾਂ, ਇਹ ਗੱਲਾਂ ਹੁੰਦੀਆਂ ਨੇ ਕਮਲ।
ਮੇਰੇ ਪੋਤੇ ਦਾ ਐਂ ਕਹਿੰਦੇ ਨੇ ਵੀ ਕੋਠੀ ਪਵੇ ਨਾ।
ਹਾਂ, ਇਹ ਚੀਜ਼ ਆ ਵੀ ਸਾਡੀਆਂ, ਦੇਖ ਮੈਂ ਆਪਦੇ ਪਰਿਵਾਰ ਨੂੰ ਜੋੜਿਆਗਾ ਹਨਾ, ਵੀ ਆਹ ਮੇਰੀ ਦਾਦੀ ਖੜੀ ਆ, ਪੁੱਛ ਲਓ ਵੀ ਅਸੀਂ ਸਾਡੇ ਪਰਿਵਾਰ 'ਚ ਇੰਨਾ ਇੱਕ ਹੈਗਾ, ਅਸੀਂ ਰਲ ਮਿਲ ਕੇ ਸਾਰੇ ਕੰਮ ਕਰਦੇ ਆ।
ਹੂੰ
ਉਹ ਵੀ ਇੱਕ ਸਹਾਇਤੀ ਹੋ ਗਈ ਨਾ, ਇਹਨਾਂ ਨੇ ਬੇਬੇ ਨੇ ਸਬਜ਼ੀ ਚੀਰਤੀ ਮੈਂ ਬਣਾ ਦੂੰਗੀ, ਠੀਕ ਹੈ, ਇਧਰੋਂ ਹੁਣ ਆਂਟੀ ਕੰਮ ਕਰ ਦੂਗੀ, ਉਦੋਂ ਬਾਅਦ ਚਲੋ ਇਹ ਇਹਨਾਂ ਦੀ ਆਦਤ ਹੁੰਦੀ ਹੈ ਜਦੋਂ ਆਂਟੀ ਨੇ ਧੋਤਾ ਫਿਰ ਫੇਰ ਗੋਹਾ ਕਰਨਗੀਆਂ, ਮੈਨੂੰ ਦੱਸ ਤਾਂ ਨਾਰਮਲੀ ਵੱਜ ਜਾਣਗੇ, ਉਹ ਕਿ ਆਂਟੀ ਮੋਟਾ ਮੋਟਾ ਸਾਰਾ ਕੱਢ ਦੂਗੀ, ਦੁਬਾਰਾ ਮੈਂ ਪਾਣੀ ਪੂਣੀ ਸਾਰਾ ਭਰ ਕੇ ਰੱਖੂੰਗੀ, ਕੂਲਰ ਭਰ ਕੇ ਲਾਵਾਂਗੇ ਮੱਝਾਂ ਨੂੰ, ਸਾਰਾ ਕੰਮ ਇਹ ਜਿੰਨਾ ਹੋ ਕੇ ਕਰਕੇ ਚਲੋ ਫਿਰ ਖੇਤ ਵੀ ਰੋਟੀ ਜਾਊਗੀ।
ਹੂੰ ਬਣਾ ਦੋ। ਹੂੰ ਹੂੰ ਹੂੰ
ਇਹ ਪਰ ਏਕੇ ਨਾਲ ਹੀ ਹੁੰਦਾ ਸਾਰਾ ਕੁਝ।
ਹੂੰ
ਜੇ ਅਸੀਂ ਚਾਰ, ਹਾਂ ਜੇ ਅਸੀਂ ਚਾਰ ਜੀ ਆ, ਪਰ ਇਹ ਨਹੀਂ ਹੈਗਾ ਮੈਂ ਦੇਖੋ ਇਹਨਾਂ ਨੂੰ ਸੰਭਾਲਦੀ ਆ, ਠੀਕ ਆ, ਇਹ ਅੱਗੇ ਜਾ ਕੇ ਬੜਾ ਪਤਾ ਮੇਰੇ ਤੇ ਵੀ ਆਊਗਾ, ਠੀਕ ਆ, ਇਹ ਗੱਲ ਨਹੀਂ ਹੁੰਦੀ ਕਮਲ, ਵੀ ਉਹ ਚੀਜ਼ ਹੁੰਦੀ ਆ ਵੀ ਜੇ ਅੱਜ ਮੈਂ ਇਹਨਾਂ ਦਾ ਸਤਿਕਾਰ ਕਰੂੰਗੀ ਤਾਂ ਫਿਰ ਕੱਲ ਨੂੰ ਮੇਰਾ ਵੀ ਮੇਰੇ ਬੱਚੇ ਕਰਨਗੇ।
ਹੂੰ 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 ਕਰਨਗੇ।
ਤੇ ਅੱਜ ਤਾਂ ਹੁਣੇ ਚਲੋ ਤੁਰੇ ਫਿਰਦੇ ਨੇ, ਆਪਦੀ ਕਿਰਿਆ ਇਹ ਸੋਧਦੇ ਨੇ, ਜਦੋਂ ਸੇਵਾ ਉਹ ਹੁੰਦੀ ਆ ਜਦੋਂ ਮੰਜੇ ਤੇ ਬੈਠ ਗਏ, ਪਹਿਲਾਂ ਬੇਬੇ ਨੂੰ ਪੁੱਛ ਲਓ, ਬਾਪੂ ਨੂੰ ਵੀ, ਮੈਂ ਵੀ ਮੰਨ ਲਓ ਕਿਵੇਂ ਕਿਵੇਂ ਮੈਂ ਚੱਕ ਕੇ ਲੈ ਕੇ ਜਾਂਦੀ ਰਹੀ ਹਾਂ, ਇਹਨਾਂ ਨੂੰ ਸਾਰਾ ਕੁਝ ਪਤਾ, ਇਹਨਾਂ ਦੇ ਅੱਖੀ ਹੁੰਦਾ ਸੀ।
ਹੂੰ ਹੂੰ
ਜਦੋਂ ਮੰਨ ਲਓ ਇਹ ਕਹਿੰਦੇ ਬੁਢੇਪਾ ਜਦੋਂ ਆਉਂਦਾ ਨਾ, ਉਸ ਟਾਈਮ ਜੇ ਆਪਾਂ ਹੁਣ ਵਿੱਚ ਇਹ ਦੇਖੇ ਨੇ ਨਾ, ਧੀਆਂ ਪੁੱਤ ਕਹਿੰਦੇ ਨੇ ਸਾਥੋਂ ਸਾਂਭੇ ਨਹੀਂ ਜਾਂਦੇ, ਇਹਨਾਂ ਨੂੰ ਆਸ਼ਰਮ 'ਚ ਸਿੱਟਿਓ,
ਨਹੀਂ ਸਮਝਦੇ।
ਹੂੰ
ਹਾਂ, ਸਿੱਟਿਆ ਉਹ।
ਸਿੱਟ ਕੇ ਆਉਂਦੇ ਵੀ ਨੇ, ਠੀਕ ਆ।
ਹਾਂ।
ਪਰ ਆਪਾਂ ਧੀਆਂ ਪੁੱਤ ਪਾਲਦੇ ਕਿਹਦੇ ਕਿਹਦੇ ਲਈ ਆ? ਵੀ ਸਾਡੇ ਬੁਢਾਪੇ ਦਾ ਇਹ ਸਹਾਰਾ ਬਣਨਗੇ, ਉਹਦੇ ਲਈ ਹੁੰਦਾਗਾ ਕਮਲ।
ਹੂੰ
ਮੇਰੇ ਦਾਦੇ ਦੀ ਚਲੋ ਆਪਾਂ ਹੋਮੇ ਨਹੀਂ ਕਰਦੇ, ਮੈਂ ਨਹੀਂ ਕਰਦੇ ਉਹਨਾਂ ਦੇ, ਚਲੋ ਵੀ ਮੰਨ ਕੇ ਚਲੋ ਅਸੀਂ ਰੋਜ਼ ਬਿਸਤਰਾ ਬਦਲਣਾ। ਮੈਨੂੰ ਐਸੀ ਵੀ ਮੰਮੀ ਚਲੋ ਜੇ ਗਦੈਲੇ ਚਾਰ ਖਰਾਬ ਹੋ ਜਾਣੇ ਕੋਈ, ਕਿਉਂਕਿ ਜਿਹੜੀ ਫਲੱਸ ਸੀ ਉਹ ਵੀ ਵਿੱਚ ਹੀ, ਬਾਥਰੂਮ ਵੀ ਵਿੱਚ ਹੀ। ਜਿਵੇਂ ਹੁਣ ਅਗਲਾ ਡਾਈਪਰ ਲਾ ਕੇ ਪਾਸੇ ਹੋ ਜਾਂਦਾ ਵੀ ਕੋਈ ਗੱਲ ਨਹੀਂ, ਡਾਈਪਰ ਲਾ ਕੇ ਪੈਪ ਮਾਰਤੀ, ਪਰ ਅਸੀਂ ਹੱਥਾਂ ਤੇ ਸਾਰਾ ਕੁਝ ਐਂ ਚੱਕਿਆਗਾ।
ਹਾਂ, ਬਹੁਤ ਚੱਕਿਆ।
ਪਰ ਉਹ ਵਾਹਿਗੁਰੂ ਨੇ ਸਾਡੀ ਸੁਣ ਲਈ ਵੀ ਪਤਾ ਨਹੀਂ ਉਹ ਬਜ਼ੁਰਗਾਂ ਦੀਆਂ ਸੀਸਾਂ ਹੀ ਸੀਗੀਆਂ ਹਨਾ, ਸਾਨੂੰ ਲੱਗ
ਹਾਂ।
ਹੂੰ
ਗਈਆਂ ਵੀ ਅਸੀਂ ਮੇਰੇ ਦਾਦਾ ਜੀ ਦੀ ਵੀ ਇੰਨੀ ਕੁ ਕੀਤੀ, ਆਪਾਂ ਮੂੰਹੋਂ ਆਪਦੀ ਵਡਿਆਈ ਨਹੀਂ ਕਰਦੇ। ਮੇਰੀ ਦਾਦੀ ਖੜੀ ਆ, ਇਹਨੂੰ ਵੀ ਤੁਸੀਂ ਪੁੱਛ ਸਕਦੇ ਹੋ ਵੀ ਅਸੀਂ ਰਾਤ ਨੂੰ ਜੇ ਮੇਰੇ ਦਾਦੇ ਨੂੰ ਐ ਹੁੰਦਾ ਵੀ ਆਹ ਕੈਮਰੇ ਲੱਗੇ ਨੇ, ਮੈਂ ਦੇਖ ਲੈਂਦੀ ਵੀ ਇਹ ਹੁਣ ਔਖੇ ਨੇਗੇ, ਮਾੜਾ ਜਿਹਾ ਵੀ ਬੋਲਦੇ, ਮੈਂ ਉਹਦੀ ਭੱਜ ਕੇ ਆ ਕੇ ਦਵਾਈ ਦੇਣੀ।
ਹੂੰ
ਵੀ ਦੁੱਖ ਨਹੀਂ ਝੱਲਿਆ ਜਾਂਦਾ ਹੁੰਦਾ ਉਹ ਵੀ। ਜੇ ਆਪਾਂ ਉੱਥੋਂ ਵਾਲੇ ਦਾਦਾ ਦਾਦੀ ਛੱਡ ਕੇ ਆਏ ਤੇ ਇਹ ਪਹਿਲਾਂ ਨੇ, ਉਹਨਾਂ ਤੋਂ ਛੱਡੇ ਆਏ ਆਪਾਂ, ਇਹ ਆਪਣੇ ਹੁਣ ਇਹ ਨੇਗੇ ਵੀ ਵੀਰੇ।
ਹੂੰ ਛੱਡਿਆ ਏ। ਠੀਕ ਹੈ, ਚੱਲ ਭੈਣੇ, ਟਾਈਮ ਬਹੁਤ ਹੋ ਗਿਆ।
ਚਲੋ ਵੀਰੇ ਧੰਨਵਾਦ ਹੈ। ਬੇਬੇ ਕਹਦੇ ਵੀ ਉਹ ਟੱਲੀ ਜੀ ਦੱਬ ਦੇ ਸਾਡੇ ਭਾਈ।
ਇਹ ਠੀਕ ਹੈ, ਧੰਨਵਾਦ ਜੀ ਸਾਰਿਆਂ ਦਾ, ਟਾਈਮ ਬਹੁਤ ਹੋ ਗਿਆ।
ਜਦ ਵੀਡੀਓ ਵੀਰੇ ਵਧੀਆ ਲੱਗੀ, ਹਾਂ ਤੁਸੀਂ ਪਿਆਰ ਵੀਰੇ ਬਹੁਤ ਜ਼ਿਆਦਾ ਦਿੰਦੇ ਹੋ, ਅਸੀਂ ਵੀਰੇ ਪਿਆਰ ਕਰਦੇ ਰਹੇ ਹੋ।
ਹਾਂ
ਤੇ ਆਪਾਂ ਕਹਿੰਦੇ ਵੀ ਜਦੋਂ ਲੋਕ ਗੱਲਾਂ ਕਰਨ ਲੱਗ ਜਾਣ, ਸਮਝ ਲਓ ਵੀ ਤੁਹਾਡੇ ਚੰਗੇ ਦਿਨ
ਫਿਰ ਹੁਣ ਆਇਆ ਨਹੀਂ, ਜਰਿਆ ਨਹੀਂ ਜਾਂਦਾ,
ਸ਼ੁਰੂ, ਹਾਂ
ਚੰਗੇ ਹੋ ਗਏ।
ਜਰਿਆ ਨਹੀਂ ਜਾਂਦਾ ਲੋਕਾਂ ਨੂੰ।
ਜਰਿਆ ਨਹੀਂ ਜਾਂਦਾ ਬੇਬੇ, ਹਾਂ
ਚੰਗੇ ਦਿਨ ਸ਼ੁਰੂ ਹੋ ਗਏ।
ਸੱਥਾਂ 'ਚ ਗੱਲਾਂ ਹੁੰਦੀਆਂ ਨੇ, ਉਹ ਤਾਂ ਜਰਿਆ ਨਹੀਂ ਜਾਂਦਾ।
ਗੱਲ ਇਹੀ ਹੈ, ਜਰਿਆ ਨਹੀਂ ਜਾਂਦਾ। ਜਿਹੜੇ ਆਂਟੀ ਜਿਹੜੇ ਲੋਕਾਂ ਨੇ ਕਾਮਲੇ ਗੱਲਾਂ ਕੀਤੀਆਂ ਸੀਗੀਆਂ, ਕਹਿੰਦੇ ਵੀ ਨਾ ਇਹਦਾ ਸਾਰਾ ਕੁਝ ਵੇਚ ਦੇਣਗੇ ਇਹਨਾਂ ਨੇ ਕੁਛ, ਇਹਨਾਂ ਦੀ ਨੂੰਹ ਨੇ ਤਾਂ ਮੰਨ ਕੇ ਚੱਲੋ ਵੀ ਛੋਟੇ ਜਿਹੜੇ ਕੰਮ ਹੁੰਦੇ ਨੇ ਉਹ ਕੰਮ ਸਟਾਰਟ ਕਰਾਤਾ ਵੀ ਬੱਕਰੀਆਂ ਵਾਲਾ।
ਠੀਕ ਆ। ਹੂੰ
ਬਈ ਅਮਿਤਾਭ ਬੱਚਨ ਦਾ ਮੰਨ ਲਓ ਫਾਰਮ ਹੈ ਬੱਕਰੀਆਂ ਦਾ, ਉਹ ਕੋਈ ਛੋਟਾ ਮੋਟਾ ਬੰਦਾ ਨਹੀਂ ਹੈਗਾ।
ਹੂੰ ਹੂੰ
ਕੰਮ ਕਹਿੰਦੇ ਵੀ ਬੰਦੇ ਦੀ ਸੋਚ ਹੈ ਜਿਹੜੀ ਉਹ ਛੋਟੀ ਵੱਡੀ ਹੋ ਸਕਦੀ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ।
ਛੋਟੀ ਵੱਡੀ ਹੋ ਸਕਦੀ ਆ।
ਜੇ ਤੁਸੀਂ ਰੇਹੜੀ ਲਾ ਲਓਗੇ ਨਾ, ਉਹ ਵੀ ਪੰਜ ਸੌ ਰੁਪਇਆ ਤੁਸੀਂ ਕਮਾ ਕੇ ਘਰੇ ਜਾਓਗੇ।
ਹੂੰ
ਕਿਸੇ ਦੇ ਅੱਗੇ ਹੱਥ ਅੱਡਣ ਨਾਲ ਤੋਂ ਚੰਗਾ ਤੁਸੀਂ ਪੰਜ ਸੌ ਰੁਪਇਆ ਵੀ ਆਪਦੇ ਬੱਚਿਆਂ ਲਈ ਕਮਾ ਕੇ ਦਓਗੇ। ਪੰਜ ਸੌ ਨਾਲ ਵੀ ਪੰਦਰਾਂ ਹਜ਼ਾਰ ਮਹੀਨਾ ਹੋ ਗਿਆ, ਤੁਹਾਡੇ ਚੁੱਲ੍ਹੇ ਦਾ ਖਰਚਾ ਬਹੁਤ ਸੋਹਣਾ ਚੱਲੂਗਾ।
ਹੂੰ
ਜਿਹੜੇ ਬੰਦੇ ਨੇ ਕੰਮ ਛੋਟਾ ਵੱਡਾ ਹੀ ਦੇਖ ਲਿਆ, ਉਹ ਕਦੇ ਜ਼ਿੰਦਗੀ 'ਚ ਅੱਗੇ ਵਧ ਹੀ ਨਹੀਂ ਸਕਦਾ। ਫਿਰ ਦੁਕਾਨਾਂ ਕਿਉਂ ਕੀਤੀਆਂ ਨੇ?
ਵਧ ਨਹੀਂ ਸਕਦਾ।
ਜਿਹੜੇ ਸਾਡੀਆਂ ਗੱਲਾਂ ਕਰਦੇ ਨੇ, ਫਿਰ ਕੰਮ ਤਾਂ ਉਹ ਵੀ ਤੁਹਾਡੇ ਵਾਲੇ ਹੈ ਨਹੀਂ ਭਾਈ, ਠੀਕ ਆ।
ਹੂੰ
ਸਾਡੇ ਤਾਂ ਫਿਰ ਵੀ ਤੁਹਾਡੇ ਇੱਕ ਕੱਟੀ ਨਹੀਂ ਹੈਗੀ।
ਹੂੰ
ਮੇਰੇ ਪ੍ਰਮਾਤਮਾ ਨੇ ਮੇਰੀ ਇੰਨੀ ਬਾਂਹ ਫੜੀ ਆ, ਮੇਰੇ ਕਿੱਲਿਆਂ ਤੇ ਵੀਹ ਪਸ਼ੂ ਖੜੇ ਨੇ, ਠੀਕ ਆ।
ਖੜੇ ਨੇ।
ਮੈਨੂੰ ਵਾਹਿਗੁਰੂ ਨੇ ਉਨੀ ਕੁ ਔਕਾਤ ਬਖਸ਼ਤੀ ਪ੍ਰਮਾਤਮਾ ਨੇ।
ਹੂੰ
ਅਸੀਂ ਨੀਵੇਂ ਹੋ ਕੇ ਗੱਲ ਕਰਦੇ ਆ, ਨਾ ਕਿ ਕਿਸੇ ਦੀ ਉੱਚੇ ਹੋ ਕੇ ਗੱਲ ਕਰਦੇ ਆ।
ਹੂੰ
ਵੀ ਪ੍ਰਮਾਤਮਾ ਸਾਨੂੰ ਇੱਥੇ ਹੀ ਰੱਖੀ, ਸਾਨੂੰ ਸਾਡੇ ਵਿੱਚ ਹੰਕਾਰ ਕਦੇ ਵੀ ਪੈਦਾ ਨਾ ਕਰੀ, ਇੰਨੀ ਕੁ ਸਮੱਤ ਬਖਸ਼ੀ ਵੀ ਵਾਹਿਗੁਰੂ ਤੇਰਾ ਨਾਮ ਅਸੀਂ ਲੈਂਦੇ ਰਹੀਏ।
ਹੂੰ
ਗਰੀਬ ਦੀ ਅਸੀਂ ਅਸੀਂ ਵੀਡੀਓ 'ਚ ਦਿਖਾ ਕੇ ਮਦਦ ਨਹੀਂ ਹੁੰਦੀ ਹੁੰਦੀ।
ਹੂੰ ਹੂੰ
ਤੇ ਜਿਵੇਂ ਹੁਣ ਆਪਾਂ ਕੱਲ ਵੀਡੀਓ ਬਣਾ ਕੇ ਆਏ ਆ, ਆਪਾਂ ਵਾਲੇ ਨੂੰ ਸਾਹਮਣੇ ਕਹਿੰਦੇ ਵੀ ਆਹ ਚੱਕੋ ਮਦਦ, ਉਹ ਵਾਲਾ ਕਹਿੰਦਾ ਇਹ ਸ਼ੋਅ ਆਫ ਕਰਦੇ ਨੇ ਇਹ ਵੀਡੀਓ।
ਹੂੰ ਹੂੰ
ਬਈ ਜਿੰਨੀ ਕੁ ਸਾਥੋਂ ਹੋਈ ਅਸੀਂ ਕਰੇ ਆਏ, ਠੀਕ ਆ।
ਹੂੰ ਸਹੀ ਗੱਲ ਆ।
ਵੀਡੀਓ 'ਚ ਦਿਖਾ ਕੇ ਜ਼ਰੂਰੀ ਨਹੀਂ ਸੀਗਾ। ਤੇ ਇਹ ਚੀਜ਼ਾਂ ਹੁੰਦੀਆਂ ਨੇ ਵੀਰੇ ਵੀ ਕਿਸੇ ਦੀਆਂ ਗੱਲਾਂ ਕਰਨ ਨਾਲੋਂ ਚੰਗਾ ਤੁਸੀਂ ਆਪ ਕੰਮ ਕਰ ਲਓ, ਠੀਕ ਹੈ।
ਹੂੰ ਸਹੀ ਗੱਲ ਆ। ਚਲ ਠੀਕ ਆ ਭੈਣੇ, ਓਕੇ, ਧੰਨਵਾਦ।
ਧੰਨਵਾਦ ਵੀਰੇ ਸਾਰਿਆਂ ਦਾ, ਬਸ ਐਂ ਪਿਆਰ ਦਿੰਦੇ ਰਹੋ, ਤੁਹਾਡੇ ਪਿਆਰ ਸਦਕਾ ਹੀ ਹੈ। ਸਿੱਟਣ ਤੇ ਤਾਂ ਲੋਕਾਂ ਦਾ ਜ਼ੋਰ ਸਾਡੇ ਆਪਣਿਆਂ ਦੇ ਬਹੁਤ ਲੱਗਿਆ ਹੋਇਆ, ਸਾਡੇ ਇੱਥੋਂ ਵਾਲਿਆਂ ਦਾ, ਨਾ ਕਿ ਭੈਣੀ ਵਾਲਿਆਂ ਦਾ, ਸੇਖੇ ਵਾਲਿਆਂ ਦਾ, ਠੀਕ ਆ।
ਹੂੰ ਹੂੰ।
ਜਦੋਂ ਦੁੱਖ ਤਾਂ ਆਉਂਦਾ ਹੀ ਆ ਕਮਲ, ਕੋਈ ਗੱਲਾਂ ਬਿਨਾਂ ਵਜ੍ਹਾ ਕੋਈ ਗੱਲ ਕਰੇ ਨਾ, ਦੁੱਖ ਉੱਥੇ ਆਉਂਦਾ ਫਿਰ।